ਜੇ ਕੱਲ ਨੂੰ ਜਾ ਕੇ ਬੰਦਾ ਕੁਝ ਕਰਦਾ ਨੂੰ।
ਉਹੀ ਗੱਲ ਉਹੀ ਹੈ ਨਾ ਬਾਈ, ਹੁਣ ਮੈਂ 6 ਮਹੀਨੇ ਦੀ ਗਾਰੰਟੀ ਕਹਿਦਾ, ਹੁਣ ਠੰਡ ਦਾ ਟਾਈਮ ਹੈ ਹਨਾ, ਅਗਲਾ ਠੰਡੀ ਗੱਡੀ ਸਟਾਰਟ ਕਰਕੇ ਭਜਾ ਦੇ, ਟਰਬੋ ਮੋਗਲਲ ਕੱਢ ਦੇ, ਕੁਛ ਹੋ ਜਾਂਦੀ ਹੈ ਚੀਜ਼, ਟਰਬੋ ਖਰਾਬ ਹੋ ਜਾਂਦਾ ਠੰਡੀ ਗੱਡੀ ਡੀਜ਼ਲ ਦਾ ਜੇ ਆਪਾਂ ਰੇਸ ਦੇ ਦਈਏ, ਉਹ ਗਾਰੰਟੀ 'ਚ ਫਿਰ ਉਹੀ ਕੱਲ੍ਹ ਨੂੰ ਐਂ ਹੁੰਦਾ ਵੀ ਫਰਕ ਪੈਣ ਵਾਲੀ ਗੱਲ ਹੁੰਦੀ ਹੈ।
ਹਾਂ। ਹੂੰ ਹੂੰ ਹੂੰ
ਸਟੀਅਰਿੰਗ ਕੰਟਰੋਲ ਆ ਜਾਂਦਾ, ਏਅਰ ਬੈਗ ਵੀਰੇ, ਦੋ double air bag, steering control ਆ ਜਾਂਦਾ ਤੇ ਟੌਪ ਵਾਲਾ ਮਾਡਲ ਆ ਜਾਂਦਾ।
ਏਅਰ ਬੈਗ ਵਾਲਾ ਮਾਡਲ ਹੈ ਨਾ ਬਈ ਇਹ? ਹੂੰ
ਇਹਦੇ 'ਚ ਆਪਾਂ AC UC ਸਾਰਾ ਦੂਜਾ ਟੈਂਪਰੇਚਰ ਸਿਸਟਮ ਆ ਜਾਂਦਾ, ਆਪਾਂ ਕਹਿ ABS brake ਆ ਜਾਂਦੀ ਆ ਵੀਰੇ ਸਾਰੇ।
ਬ੍ਰੇਕ ਬੂਕ ABS ਆ ਜਾਂਦੇ ਨੇ ਬਈ। ਠੀਕ ਹੈ, ABS brake ਆ ਜਾਂਦੇ ਨੇ ਬਾਈ, ਲਾਏ ਵੀ ਲਾ ਜਾਂਦੇ ਨੇਗੇ।
ਹਾਂਜੀ ਹਾਂਜੀ, ਉਹ ਬਸ ਅੱਧ ਤੇ ਆ ਜਾਓ 16 ਦੇ।
ਅੱਧ ਤੇ ਆ ਜੀ 8 ਮਾਡਲ ਬਾਈ।
8 ਮਾਡਲ ਆ ਵੀਰੇ ਗੱਡੀ।
ਬਾਈ ਯਾਰ ਸਾਫ ਬਹੁਤ ਆ ਨਾ ਗੱਡੀ ਬਾਈ, ਬਹੁਤ ਜ਼ਿਆਦਾ ਸਾਫ ਆ ਗੱਡੀ।
ਹਾਂਜੀ ਵੀਰੇ,
ਇਹ ਐਸ ਕਲਾਸ ਆ ਨਾ ਵੀਰੇ ਇਹ?
ਹਾਂਜੀ ਵੀਰੇ, ਟੌਪ ਵਾਲਾ ਮਾਡਲ ਆ ਵੀਰੇ ਦੂਜਾ। ਕੀ ਆ ਜੀ?
11 ਮਾਡਲ।
11 ਮਾਡਲ।
ਠੀਕ ਹੈ ਬਾਈ।
ਹਾਂਜੀ ਬਾਈ, ਇਹ ਆਪਾਂ ਨੂੰ ਵਿਦ NOC Punjab ਲੱਗ ਜੂ ਜੀ 2,65,000 ਦੀ।
2,65,000 ਦੀ। ਇਹ ਕਿਹੜੀ W6 ਆ, ਕਿੰਨੀ ਆ ਉਹ?
ਹਾਂਜੀ ਵੀਰੇ, W6 ਹੈ ਜੀ ਮੇਰੇ ਹਿਸਾਬ ਨਾਲ। ਸ਼ੀਲਡ ਆ, ਫਰੰਟ ਸ਼ੀਸ਼ਾ ਵੀ ਨਾਲ ਦਾ ਗੱਡੀ ਦਾ ਜੀ।
ਅੱਛਾ, ਲੈ ਮਿੱਤਰੋ ਸ਼ੀਸ਼ਾ ਵੀ ਨਾਲ ਦਾ, CNG ਲੱਗੀ ਹੈ ਬਾਈ ਇਹਦੇ ਚ।
ਹਾਂਜੀ ਬਾਈ, ਹਾਂਜੀ ਹਾਂਜੀ ਵੀਰੇ, ਪਾਸਿੰਗ ਵੀਰੇ ਹਜੇ ਪਈ ਆ ਜੀ 6-7 ਮਹੀਨਿਆਂ ਦੀ, ਅੱਗੇ ਵੀ ਹੋ ਜਾਣੀ ਆ।
ਪਾਸਿੰਗ ਪੂਸਿੰਗ ਪਈ ਹੋਊ ਦੀ। ਠੀਕ ਹੈ। ਬਾਕੀ ਵੀਰੇ ਅੰਦਰੋਂ ਤੁਸੀਂ ਇੰਟੀਰੀਅਰ ਦੇਖੋ।
NOC ਆਪਾਂ ਨੂੰ ਮਿਲ ਜੂ ਅਗਲੇ ਨਾਮ ਦੀ।
ਮਿੱਤਰੋ ਕਾਲੇ ਸੱਪ ਵਰਗੀ ਸਕਾਰਪੀਓ ਲੈ ਕੇ ਆਇਆ ਬਾਈ ਗੱਡੀ। ਕੀ ਹਾਲ ਆ ਬਾਈ? ਪਹਿਲਾਂ ਤਾਂ ਬਾਈ ਰੂਬਲ ਕੋਲ ਖੜੇ ਆ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ?
ਆ ਕਿੱਥੋਂ ਲਿਆਏ ਸਕਾਰਪੀਓ?
ਹਾਂਜੀ ਹਾਂਜੀ, ਵਧੀਆ ਜੀ। ਬਾਈ ਬਹੁਤ ਦੂਰੋਂ ਲੱਭ ਕੇ ਲਿਆਂਦੀ ਹੈ, ਲਿਆਂਦੀ ਤਾਂ ਰੱਖਣ ਨੂੰ ਸੀ, ਪਰ ਤੁਸੀਂ ਹੌਲੀ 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 ਮੇਰਾ ਜੀ ਜਾਏ ਕਰਨ ਲੱਗਦਾ ਵੀ ਵੇਚ ਦੋ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਈ ਪਹਿਲਾਂ ਆਪਣਾ ਐਡਰੈਸ।
ਆਪਣਾ ਵੀਰੇ ਸੰਗਰੂਰ ਜ਼ਿਲ੍ਹਾ ਜੀ, ਟੱਟੂ ਵਾਲੀਆਂ ਪਿੰਡ ਹੈ ਜੀ।
ਹੂੰ ਠੀਕ ਹੈ ਬਾਈ,
ਇਹ ਸੰਗਰੂਰ ਤੇ ਬਰਨਾਲੇ ਦੇ ਸੈਂਟਰ 'ਚ ਆ ਜਾਂਦਾ।
ਠੀਕ ਹੈ ਬਾਈ।
ਤੇ ਇੱਕ ਹੋਰ ਗੱਲ ਆਪਾਂ ਪਹਿਲਾਂ ਹੀ ਬੋਲ ਦਈਏ ਵੀ ਮੇਰਾ ਭਰਾ ਜਿਹੜਾ ਕੋਈ ਵੀ ਆਉਂਦਾ ਜਾਂ ਆਊਗਾ ਮੇਰੇ ਕੋਲ, ਮੇਰੇ ਨਾਲ ਫੋਨ 'ਤੇ ਗੱਲ ਕਰਕੇ ਫੇਰ ਆਵੇ, ਕਿਉਂਕਿ ਮੈਂ ਹੀ ਮਿਲਣਾ ਤੁਹਾਨੂੰ, ਵੀ ਮੈਂ ਹੀ ਗੱਡੀ ਦਿਖਾਊਂ ਕੋਈ ਵੀ ਜਿਹੜੀ ਦੇਖਣੀ ਆ।
ਹੂੰ ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ। ਲੈ ਮਿੱਤਰੋ ਗੱਲਬਾਤ ਕਰ ਲਿਓ, ਡਿਸਟ੍ਰਿਕਟ ਸੰਗਰੂਰ ਚ ਬਾਲੀਆਂ ਪਿੰਡ ਹੈਗਾ, ਠੀਕ ਹੈ। ਬਰਨਾਲਾ ਵੀ ਨੇੜੇ ਆ ਤੇ ਸੰਗਰੂਰ ਵੀ ਨੇੜੇ ਆ। ਤੇ ਬਾਈ ਕਿੰਨੀਆਂ ਗੱਡੀਆਂ ਨੇ ਆਪਣੇ ਕੋਲ ਇਸ ਟਾਈਮ?
ਹਾਂਜੀ ਵੀਰੇ, ਆਪਣੇ ਕੋਲ ਵੀਰੇ ਹੈਗੀਆਂ ਨੇ ਮੈਨੂੰ ਲੱਗਦਾ ਵੀ 10 ਕੁ ਮੰਨ ਕੇ ਚੱਲੋ ਜੀ।
ਠੀਕ ਹੈ।
ਹਾਂਜੀ ਬਾਈ, ਕਾਗਜ਼ ਪੱਤਰ ਵੀਰੇ ਕੰਪਲੀਟ ਮਿਲਣਗੇ, ਜਿਹੜੀ ਚੀਜ਼ ਕਹਾਂਗੇ ਉਹੀ ਨਿਕਲੂਗੀ, ਠੀਕ ਹੈ।
ਕਾਗਜ਼ ਪੱਤਰਾਂ ਦੇ ਕੰਪਲੀਟ? ਹੂੰ ਠੀਕ ਹੈ ਬਾਈ,
ਤੇ ਜਿਹੜੀ ਚੀਜ਼ ਕਹਾਂਗੇ ਬਸ ਉਹਦੀ ਜ਼ਿੰਮੇਵਾਰੀ ਹੋਊ ਜੋ ਵੀ ਚੀਜ਼ ਹੋਊਗੀ।
ਜ਼ਿੰਮੇਵਾਰੀ ਹੋ ਜਿਹੜੀ ਕਹਾਂਗੇ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ,
ਠੀਕ ਹੈ, ਕਰੀਏ ਫਿਰ ਗੱਲਬਾਤ ਸਟਾਰਟ। ਇਧਰੋਂ ਸਵਿਫਟ ਤੋਂ ਹੀ ਆ ਜਾਓ ਜੀ ਪਹਿਲਾਂ ਨਾ। ਠੀਕ ਹੈ, ਆਪਾਂ ਕਹਿੰਦੇ ਵੀ ਲੋ ਪ੍ਰਾਈਸ ਤੋਂ ਹੀ ਸ਼ੁਰੂ ਕਰਦੇ ਹਾਂ ਅੱਜ। ਠੀਕ ਹੈ।
ਹਾਂਜੀ ਵੀਰੇ।
ਤੇ ਬਾਈ ਕੀ ਗੱਲਬਾਤ ਆ ਦੀ ਸਵਿਫਟ ਦੀ?
ਇਹ ਵੀਰੇ 2009 ਮਾਡਲ ਹੈ ਜੀ ਤੇ ਫਸਟ ਓਨਰ ਹੈ ਜੀ, CNG ਆ, ਔਨ RC ਤੇ।
ਹੂੰ ਚੱਕਰੀਆਂ ਵਾਲੇ ਵੀਲ ਕੱਪ ਨੇ ਬਾਈ, ਸੋਹਣੇ ਬਹੁਤ ਲੱਗਦੇ ਨੇ ਨਾ ਬਾਈ ਇਹ।
ਹਾਂਜੀ ਬਾਈ, ਹਾਂ ਘੈਂਟ ਲੱਗਦੇ ਬਾਈ।
ਠੀਕ ਹੈ। ਲੈ ਮਿੱਤਰੋ ਗੱਲਬਾਤ ਕਰਿਓ।
ਤੇ ਫਰੰਟ ਸਾਰੀ ਸ਼ੀਲਡ ਆ, ਫਰੰਟ ਸ਼ੀਸ਼ਾ ਵੀ ਨਾਲ ਦਾ ਗੱਡੀ ਦਾ ਜੀ।
ਅੱਛਾ, ਲੈ ਮਿੱਤਰੋ ਸ਼ੀਸ਼ਾ ਵੀ ਨਾਲ ਦਾ, CNG ਲੱਗੀ ਹੈ ਬਾਈ ਇਹਦੇ ਚ।
ਹਾਂਜੀ ਬਾਈ, ਹਾਂਜੀ ਹਾਂਜੀ ਵੀਰੇ, ਪਾਸਿੰਗ ਵੀਰੇ ਹਜੇ ਪਈ ਆ ਜੀ 6-7 ਮਹੀਨਿਆਂ ਦੀ, ਅੱਗੇ ਵੀ ਹੋ ਜਾਣੀ ਆ।
ਪਾਸਿੰਗ ਪੂਸਿੰਗ ਪਈ ਹੋਊ ਦੀ। ਠੀਕ ਹੈ। ਬਾਕੀ ਵੀਰੇ ਅੰਦਰੋਂ ਤੁਸੀਂ ਇੰਟੀਰੀਅਰ ਦੇਖੋ, ਸੋਹਣੀ ਗੱਡੀ ਆ ਬਾਈ, ਸਾਫ ਸੁਥਰੀ ਗੱਡੀ ਆ, 2009 ਮਾਡਲ, ਪੈਟਰੋਲ ਵੇਰੀਐਂਟ ਚ ਨਾ।
NOC ਆਪਾਂ ਨੂੰ ਮਿਲ ਜੂ ਅਗਲੇ ਨਾਮ ਦੀ। ਹਾਂਜੀ ਵੀਰੇ, CNG ਜੀ।
ਠੀਕ ਹੈ, ਸੀ ਹੈ। ਇਹਦਾ ਇੰਜਨ ਉਂਜਨ ਕਿਵੇਂ ਗੱਡੀ ਦਾ ਵਧੀਆ ਅੰਦਰੋਂ ਦਿਖਾ ਦਈਏ?
ਦਿਖਾ ਦਿਓ ਵੀਰੇ ਖੋਲ ਕੇ ਜੀ, ਚੈੱਕ ਕਰਾ ਦਿਓ।
ਲਓ ਜੀ, ਬਾਈ ਕਹਿੰਦਾ ਦਿਖਾਈ ਦਿਓ, ਕਹਿੰਦਾ ਪੁੱਛਣ ਦੀ ਕੀ ਗੱਲ ਆ, ਕਹਿੰਦਾ ਦਿਖਾ ਮਾੜਾ ਜਿਹਾ। ਲਓ ਜੀ,
ਉਹ ਜਿਵੇਂ ਮੇਰੇ ਭਰਾ ਕਹਿੰਦੇ ਨਹੀਂ ਹੁੰਦੇ, ਕੋਈ ਗਾਹਕ ਆ ਜਾਂਦਾ, ਉਹ ਕਹਿੰਦਾ ਬਈ ਇੰਜਣ ਤਾਂ ਐਂ ਪਿਆ ਚਾਹੇ ਚੌਲ ਡੋਲ ਕੇ ਖਾ ਲੈ।
ਲਓ ਮਿੱਤਰੋ ਸੁੱਕਾ ਇੰਜਣ ਪਿਆ ਨਾ ਜਮੀ। ਠੀਕ ਹੈ,
ਧਵਾਇਆ ਹੋਇਆ ਬਾਈ, ਧਵਾ ਕੇ ਉਹ ਕੈਮੀਕਲ ਜਾਂ ਮਾਰ ਕੇ ਨਹੀਂ ਸਾਫ਼ ਬਣ ਜਾਂਦਾ ਹੁੰਦਾ।
ਠੀਕ ਹੈ ਬਾਈ,
ਹਾਂ, ਉਹ ਗੱਡੀ ਸ਼ੀਲਡ ਆ, ਫਰੰਟ ਦਿਖਾ ਦਿਓ, ਆਹ ਬੌਂਟ ਨਟ ਵੀ ਨਹੀਂ ਖੁੱਲੇ ਵੇ।
ਠੀਕ ਹੈ ਬਾਈ। ਨਟ ਨੋਟਾਂ ਦੇ ਬਾਈ ਚਾਬੀ ਵੀ ਨਹੀਂ ਲੱਗੀ ਹੋਈ, ਚੈੱਕ ਕਰ ਸਕਦੇ ਹੋ।
ਹਾਂ ਹਾਂਜੀ ਹਾਂਜੀ ਵੀਰੇ, CNG ਆ ਜੀ, ਔਨ RC ਆ, 9 ਮਾਡਲ ਆ ਵੀਰੇ, ਤੇ ਟੈਂਕ ਫੁੱਲ ਆ।
ਠੀਕ ਹੈ। ਹੂੰ ਠੀਕ ਹੈ। ਟੈਂਕ ਫੁੱਲ ਆ ਲੈ ਮਿੱਤਰੋ, ਟੈਂਕ ਫੁੱਲ ਆ, ਸ਼ੀਸ਼ਾ ਸ਼ੀਸ਼ਾ ਨਾਲ ਦਾ, ਸਾਈਡਾਂ ਟੱਚ ਹੈਗੀ ਆ ਵੀਰੇ, ਠੀਕ ਹੈ, ਪਰ ਨੌਨ ਐਕਸੀਡੈਂਟ ਦੀ ਆਪਣੀ ਗਾਰੰਟੀ ਆ, ਠੀਕ ਹੈ।
ਹਾਂਜੀ ਬਾਈ। ਹਾਂਜੀ ਵੀਰੇ, ਸਾਈਡਾਂ ਟੱਚ ਹੈ। ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਬਾਈ ਇਹਦੀ NOC ਕਿਵੇਂ?
ਇਹਦੀ ਵੀਰੇ NOC first owner ਆ। ਜਿਹੜਾ ਬੰਦਾ ਅੱਗੇ ਖਰੀਦੂਗਾ ਕਸਟਮਰ, ਆਪਾਂ ਸਿੱਧੀ NOC ਉਹਦੇ ਨਾਮ ਦੀ ਕਢਾ ਕੇ ਦੇਵਾਂਗੇ ਜੀ ਸਿੱਧੀ।
ਠੀਕ ਹੈ ਬਾਈ।
ਤੇ 1,40,000 ਰੁਪਏ ਰੇਟ ਆ ਜੀ, ਫਿਕਸ ਪ੍ਰਾਈਸ ਆ।
1,40,000।
1,40,000 ਜੀ, ਫਿਕਸ ਪ੍ਰਾਈਸ ਹੈ ਜੀ।
ਲੈ ਮਿੱਤਰੋ, 1,40,000 ਫਿਕਸ ਪ੍ਰਾਈਸ, ਠੀਕ ਹੈ।
ਹਾਂਜੀ ਵੀਰੇ, ਗੱਡੀ ਦੇ ਉੱਤੇ ਤੁਸੀਂ ਲੈ ਕੇ ਮਤਲਬ ਕੋਈ ਪੈਸਾ ਨਹੀਂ ਲਾਉਣਾ।
ਬਾਕੀ ਵੀਰੇ
ਵੀ ਇੱਕ ਹੁੰਦਾ ਨਾ ਵੀ ਆਪਾਂ ਲੈ ਕੇ 10 5-10 ਹਜ਼ਾਰ ਲਾ ਦਿੰਦੇ ਆ ਵੀ ਕੋਈ ਕੰਮ ਸਸਪੈਂਸ਼ਨ ਦਾ ਹੁੰਦਾ ਜੀ ਜਾਂ ਕੁਝ ਹੁੰਦਾ, ਕੁਝ ਨਹੀਂ ਕਰਾਉਣਾ, ਸਭ ਓਕੇ ਹੈ ਜੀ ਬਿਲਕੁਲ।
ਠੀਕ ਹੈ ਬਾਈ। ਠੀਕ ਹੈ ਬਾਈ, ਕੁਛ ਵੀ ਨਹੀਂ ਕਰਾਉਣਾ ਹੈਗਾ, ਠੀਕ ਹੈ। ਮਿੱਤਰੋ, ਗੱਲਬਾਤ ਕਰ ਲਿਓ, ਰੇਟ ਬਾਈ ਦੇ ਫਿਕਸ ਹੀ ਹੁੰਦੇ ਨੇ, ਇਹ ਨਹੀਂ ਹੈਗਾ ਵੀ ਕੋਈ ਵਧਾ ਕੇ ਫਿਕਸ ਕੀਤੇ ਹੋਏ ਨੇਗੇ, ਘਟਾ ਕੇ ਫਿਕਸ ਕੀਤੇ ਹੋਏ ਨੇਗੇ, ਠੀਕ ਹੈ।
ਹਾਂਜੀ। ਨਾ, ਥੋੜਾ ਬਹੁਤ ਮਾਨ ਤਾਨ ਬਸ ਜੋ ਵੀ ਹੁੰਦਾ ਉਹ ਹੋ ਜਾਊਗਾ ਜੀ ਕਿਸੇ ਵੀ ਕਾਰ 'ਚ।
ਠੀਕ ਹੈ, ਤੁਹਾਡਾ ਆਇਆ ਜਾਂਦਾ ਹੈ ਵੀਰੇ।
ਹਾਂਜੀ।
ਲੈ ਮਿੱਤਰੋ, ਗੱਡੀ ਸੋਹਣੀ ਹੈਗੀ, ਹਲਕੀ ਫੁਲਕੀ ਜਿਹੜੇ ਸਾਈਡਾਂ ਸਕ੍ਰੈਚ ਵਗੈਰਾ ਸੀ ਉਹ ਖਤਮ ਹੋ ਗਏ ਨੇਗੇ।
ਦਿੱਲੀ 'ਚ ਵੀਰੇ ਸਕ੍ਰੈਚ ਜਿਹੜਿਆਂ ਨੂੰ ਬੰਦਿਆਂ ਨੂੰ ਪਤਾ ਹੀ ਹੈ ਵੀ ਸਾਈਡਾਂ 'ਤੇ ਸਕ੍ਰੈਚ ਪੈ ਜਾਂਦੇ ਨੇ, ਉਹ ਆਪਾਂ ਉਹ ਕਰਾਏ ਹੋਏ ਨੇ।
ਠੀਕ ਹੈ।
ਹਾਂਜੀ ਵੀਰੇ।
ਤੇ ਬਾਈ 1,40,000 ਦੀ ਫਿਰ ਇਹ। ਲੈ ਮਿੱਤਰੋ, 1,40,000 ਦੀ ਸਵਿਫਟ ਗੱਡੀ ਮਿਲ ਜੂ ਤੁਹਾਨੂੰ ਪੈਟਰੋਲ ਦੀ।
ਹਾਂਜੀ ਵੀਰੇ। ਹਾਂਜੀ ਵੀਰੇ,
ਇੱਧਰ ਆ ਕਹਿੰਦੀ ਆ ਗਈ ਫਿਰ ਹੈ ਕਾਲੀ ਸੱਪਣੀ ਕਹਿੰਦੀ, ਕੀ ਕਹਿੰਦੇ ਨੂੰ, ਕਾਲਾ ਨਾਗ ਕੁਛ ਕਹਿ ਲੋ, ਮਿਲਦੀ ਤਾਂ ਵੈਸੇ ਹੈ ਹੀ ਨਹੀਂ ਪਈ, ਬਾਹਲੀ ਸ਼ਾਰਟੇਜ ਪੈ ਰਹੀ ਆ ਬਾਈ।
ਕੁਛ ਕਹਿ ਲਓ ਬਾਈ, ਜੋ ਤੁਹਾਡਾ ਬਹੁਤ ਔਖੀ ਮਿਲਦੀ ਹੈ ਬਾਈ।
ਇਹ ਬਲੈਕ 'ਚ ਬਹੁਤ ਜ਼ਿਆਦਾ ਵਿਕਰੀ ਹੈਗੀ, ਜਿਵੇਂ ਨਵੀਂ ਕੁਛ ਹੋਰ ਦੇ ਹੁੰਦੀ ਆ, ਵਿਕਦੀ ਵੱਧ ਆ ਗਈ।
ਹਾਂਜੀ ਹਾਂਜੀ, ਬਲੈਕ। ਹਾਂ, ਕੁਛ ਬਈ ਐਂ ਹੁੰਦਾ ਨਾ, ਕੁਛ ਹੁਣ ਕੰਪਨੀਆਂ ਨੇ ਵੀ ਬਿਜ਼ਨਸ ਬਣਾ ਰੱਖੇ, ਕਹਿੰਦੇ ਹੁੰਦੇ ਵੀ ਜਿਹੜੀ ਚੀਜ਼ ਦੀ ਲੋੜ ਵੱਧ ਹੁੰਦੀ ਹੈ ਉਹਦੀ ਪਿੱਛੋਂ ਪ੍ਰੋਡਕਸ਼ਨ ਘਟਾ ਦਿੰਦੇ ਨੇ ਰੇਟ ਵਧਾਉਣ ਦੇ ਮਾਰੇ, ਇਹ ਚੀਜ਼ ਹੋ ਜਾਂਦੀ ਹੈ।
ਠੀਕ ਹੈ ਬਾਈ। ਇਹ ਨਵੀਂ ਕਿੰਨੇ ਦੇ ਬਾਈ ਉਦਾਂ?
ਨਵੀਂ ਬਈ ਹੁਣ ਜਿਹੜਾ ਤਾਂ ਇਹ ਵਾਲਾ ਮਤਲਬ ਸੀਗਾ, ਜਿਵੇਂ ਇਹ ਤਾਂ S10 ਆ, ਜਿਵੇਂ S11 ਆਈ ਆ, ਉਹ 21 ਲੱਖ ਤੇ ਰੇਟ ਉਹ ਹੋਇਆ ਸੀ।
ਹਾਂਜੀ,
ਉਦੋਂ ਬਾਅਦ 'ਚ ਹੁਣ ਇਹਨਾਂ ਨੇ 11 ਕਲਾਸਿਕ ਦੁਬਾਰੇ ਮਤਲਬ ਸੇਮ ਹੀ ਕੱਢਤੀ ਇਹ, ਉਹ 'ਚ ਉਹਨਾਂ ਨੇ ਇੰਜਣ ਦਾ ਫਰਕ ਪਾਤਾ, ਥੋੜਾ ਕੁਆਲਿਟੀ ਵੀ ਘਟਾਤੀ, ਮਤਲਬ ਰੰਗ 'ਚ ਵੀ ਪਤਾ ਲੱਗਦਾ ਹਨਾ, ਹਰੇਕ ਚੀਜ਼ ਤੁਹਾਨੂੰ ਪਤਾ ਲੱਗੂ ਵੀ ਥੋੜਾ ਕੁਆਲਿਟੀ 'ਚ ਫਰਕ ਹੈਗਾ, ਥੋੜੀ ਜਿਹੀ ਹੌਲੀ ਕਰਤੀ ਆਪਾਂ ਕਹਿ ਦਿੰਦੇ ਹਾਂ ਜਿਵੇਂ ਜਿਹੜੀ ਹੁਣ ਆਉਂਦੀ ਹੈ ਜੀ।
ਠੀਕ ਹੈ ਬਾਈ। ਕੁਆਲਿਟੀ ਘਟਾਤੀ, ਠੀਕ ਹੈ ਬਾਈ। ਓਕੇ। ਲੈ ਮਿੱਤਰੋ, ਇਹ ਹੈਗੀ S10 ਹੈ ਨਾ ਵੀਰੇ?
ਇਹ S10 ਹੈ ਵੀਰੇ।
ਕੀ ਮਾਡਲ ਆ?
ਇਹ ਵੀਰੇ 2017/18 ਹੈ ਜੀ, 18 ਰਜਿਸਟਰਡ ਆ ਗੱਡੀ।
ਅੱਛਾ ਬਾਈ, ਮੈਨੂਫੈਕਚਰ 17 ਦੀ ਆ, ਠੀਕ ਹੈ।
ਹਾਂਜੀ ਹਾਂਜੀ ਬਾਈ। ਹਾਂਜੀ, ਪੇਡ ਨੰਬਰ ਆ ਜੀ 0010 ਤੇ ਪੱਕਾ ਪੰਜਾਬ ਦਾ ਨੰਬਰ ਆ ਜੀ, ਮੁਕਤਸਰ ਦਾ।
ਲੈ ਮਿੱਤਰੋ, ਪੇਡ ਨੰਬਰ ਆ, ਪੱਕੇ ਪੰਜਾਬ ਨੰਬਰ ਦੀ ਬਾਈ, ਮੁਕਤਸਰ ਸਾਹਿਬ ਏਰੀਆ ਦਾ ਨੰਬਰ ਆ 0010, ਕੈਪਟਨ ਸੀਟਾਂ।
ਕੈਪਟਨ ਸੀਟਾਂ ਨੇ ਜੀ।
ਇਹਦੇ ਸੀਟ ਕਵਰ ਆਪਾਂ ਪਾਵਾਂਗੇ,
ਹਾਂਜੀ ਵੀਰੇ। ਹਾਂ ਵੀਰੇ, ਸੀਟ ਕਵਰ ਨਵੇਂ ਪਾਉਣੇ ਆ, ਬਲੈਕ ਕਲਰ ਦੇ ਮੈਨੂੰ ਵਧੀਆ ਲੱਗਦੇ ਨੇ।
ਠੀਕ ਹੈ। ਲੈ ਮਿੱਤਰੋ, ਲਾਈਵ ਵੀਲ ਵਗੈਰਾ ਲੱਗੇ ਹੋਏ ਨੇਗੇ, ਹੁੱਕ ਵੀ ਲੱਗੀ ਹੋਈ ਆ।
ਪਿੱਛੇ ਹੁੱਕ ਲੱਗੀ ਵੀ ਆ ਬਾਈ। ਹਾਂਜੀ ਬਾਈ, 20 ਇੰਚੀ ਲਾਏ ਲੱਗੇ ਹੋਏ ਨੇ।
ਠੀਕ ਹੈ,
ਫਰੰਟ ਸਾਰੀਆਂ ਪ੍ਰੋਜੈਕਟਰ ਲਾਈਟਾਂ ਚਿੱਟੀਆਂ ਸਾਰੀਆਂ ਪਾਈਆਂ ਵੀਆਂ, ਹਾਰਨ ਹੂਰਨ ਵੱਡੇ ਜੋ ਵੀ ਲਾਈਟਾਂ ਲੂਟਾਂ ਜੀਆਂ ਆਪਾਂ ਲਾ ਦਿੰਦੇ ਹੁੰਦੇ ਆ, ਪੁਲਿਸ ਵਾਲੀ ਕਹਿ ਦਿੰਦੇ ਆ, ਹੁੰਦਾ ਤਾਂ ਚਲਾਨ ਆ।
ਠੀਕ ਹੈ। ਬਾਕੀ ਲਾਈਵ ਵੀਲਾਂ ਦਾ ਗੱਲ ਹੀ ਛੱਡਦਾ, ਪੂਰੇ ਐ ਠੁਕਵੇਂ ਨੇ ਨਾ, ਠੀਕ ਹੈ।
ਹਾਂ, ਲਾਈਵ ਹੀ ਨਾਲ ਫਿਰ। ਹਾਂਜੀ ਹਾਂਜੀ ਬਾਈ।
ਬਾਕੀ ਠੁੱਕ ਵੀ ਬਾਈ ਲਾਈਵ ਵੀਲਾਂ ਨਾਲ ਹੀ ਬਣਦੀ ਹੈ ਗੱਡੀ ਤੇ ਨਾ, ਠੀਕ ਹੈ।
ਹਾਂ, ਫੇਰ ਹੀ ਬਾਈ ਗੱਡੀ ਸਾਰੀ ਫਿਰ ਉਹ ਫੇਰ ਹੀ ਘੈਂਟ ਲੱਗਦੀ ਹੈ ਜੀ।
ਤੇ ਇਹਦੇ ਤੇ ਲੋਨ ਕਿੰਨੇ ਦਾ ਹੋ ਜੂ, ਕਿੰਨੇ ਦੀ ਇਹ ਗੱਡੀ ਬਣੂਗੀ?
ਵੀਰੇ ਮਤਲਬ ਪਤਾ ਕੀ, ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਮੈਂ ਕਾਰ ਇਹ ਘਰੇ ਰੱਖਣ ਨੂੰ ਲਿਆਇਆ ਸੀ, ਠੀਕ ਆ ਵੀ ਚਲੋ ਹੁਣ ਤੁਸੀਂ ਜਦੋਂ ਕਹਿ ਤਾਂ ਕਹਿ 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 ਹਾਂ, ਐਂ ਹੁੰਦਾ ਵੀ ਇੱਕ ਚੀਜ਼ ਐਂ ਹੁੰਦਾ ਵੀ ਪਰਸਨਲ ਘਰੇ ਵੀ ਹੋਣੀ ਚਾਹੀਦੀ ਹੈ ਨਾ, ਐਂ ਹੁੰਦਾ ਵੀ ਚਲੋ ਪੱਕੀ ਹੋਵੇ ਚੀਜ਼ ਇੱਕ ਆਪਦੀ।
ਠੀਕ ਹੈ। ਬਾਈ ਦਾ ਮਨ ਹੈ ਹੀ ਨਹੀਂ ਸੀਗਾ, ਇਹ ਜਦੋਂ ਇੱਥੇ ਖੜਾਈ ਆ ਨਾ, ਮੈਂ ਧੱਕੇ ਨਾਲ ਆਪਾਂ ਉਹ ਕਰਾ ਰਿਹਾ ਇੱਕ। ਹਾਂ, ਠੀਕ ਹੈ,
ਮੈਂ ਐਂ ਸੋਚ ਕੇ ਸੀ ਵੀ ਇਹਨੂੰ ਰੱਖ ਲਾਂਗੇ।
ਠੀਕ ਹੈ,
ਤੇ ਇਹ ਆਪਾਂ ਮਤਲਬ 14 ਲੱਖ ਰੁਪਏ ਦੇਵਾਂਗੇ ਵੀਰੇ ਯੈਸ ਨੂੰ। ਉਹਦੇ 'ਚ ਸੀਟ ਕਵਰ ਨਵੇਂ ਬਲੈਕ ਕਲਰ ਦੇ ਪਵਾ ਕੇ, ਕਿਉਂਕਿ 10-15 ਹਜ਼ਾਰ ਰੁਪਏ ਦੇ ਸੀਟ ਕਵਰ ਪੈਂਦੇ ਆ ਓਰੀਜਨਲ।
ਠੀਕ ਹੈ, ਪੈਣਗੇ ਬਾਈ।
ਬੈਕ ਲਾਈਟਾਂ ਥੋੜ੍ਹੀਆਂ ਜਿਹੀਆਂ ਮੈਨੂੰ ਨਹੀਂ ਵਧੀਆ ਲੱਗੀਆਂ, ਮੈਂ ਉਹ ਵੀ ਨਵੀਆਂ ਪਾਉਣੀਆਂ ਨੇ।
ਠੀਕ ਹੈ ਬਾਈ।
ਠੀਕ ਆ, ਫੋਗ ਲੈਂਪ ਜਿਵੇਂ ਇੱਕ ਸਹੀ ਹੈ, ਇੱਕ ਇੱਧਰਲਾ ਥੋੜ੍ਹਾ ਲਾਈਟ ਜਿਹਾ ਲੱਗ ਰਿਹਾ, ਦੋਨੇ ਫੋਗ ਲੈਂਪ ਨਵੇਂ ਪਾ ਦੇਣੇ ਨੇ। ਜਾਣੀ ਮੈਂ ਉੱਪਰ ਪੈਸੇ ਲਾ ਦਿੰਦਾ ਹੁੰਦਾ, 30-40 ਹਜ਼ਾਰ ਲਾ ਕੇ ਦੇਵਾਂਗੇ ਆਪਾਂ ਕਾਰ ਤੇ,
ਲੈ ਮਿੱਤਰੋ, 14 ਲੱਖ ਦੀ ਤੁਹਾਨੂੰ ਗੱਡੀ ਮਿਲੂਗੀ, 17/18, ਠੀਕ ਹੈ।
17/18 ਜੀ, S10, ਕੋਈ ਕਨਵਰਟ ਕਨਵਰਟ ਕੁਛ ਨਹੀਂ।
ਕੁਛ ਨਹੀਂ, ਓਰੀਜਨਲ ਆ ਨਾ ਸਾਰੀ ਜਿਹੜੀ, ਠੀਕ ਹੈ।
ਹਾਂਜੀ, ਓਰੀਜਨਲ S10 ਆ ਜੀ, 95,400 ਚੱਲੀ ਆ, ਫੁੱਲ ਇੰਸ਼ੋਰੈਂਸ ਆ ਜੀ ਗੱਡੀ।
ਫੁੱਲ ਇੰਸ਼ੋਰੈਂਸ ਵੀ ਆ।
ਹਾਂਜੀ ਬਾਈ।
ਲੈ ਮਿੱਤਰੋ, 95,000 ਚੱਲੀ ਹੋਈ ਆ ਜੀ।
ਹਾਂਜੀ ਵੀਰੇ।
ਵੀਰੇ ਹੁਣ ਵਿੱਚ ਬਹੁਤ ਵੀਰ ਮੈਸੇਜ ਵੀ ਕਰਦੇ ਨੇ ਗਾਰੰਟੀ ਗੱਡੀ ਦੀ।
ਗਾਰੰਟੀ ਬਾਈ ਦੇਖ ਇੰਜ ਗਾਰੰਟੀ ਫਿਰ ਮੈਂ ਕਹਿਣਾ ਹੁਣ ਮੇਰੇ ਕੋਲ ਜਿਹੜੇ ਲੈਣ ਆਉਂਦਾ ਮੈਨੂੰ ਐਂ ਕਹਿਣ ਲੱਗਾ ਫਲਾਣਾ ਗਾਰੰਟੀ ਕਹਿੰਦਾ, ਮੈਂ ਕਹਿੰਦਾ ਯਾਰ ਗਾਰੰਟੀ ਤਾਂ ਬੰਦੇ ਦੀ ਨਹੀਂ ਹਨਾ, ਤੇ ਫੇਰ ਲੋਹਾ।
ਸਹੀ ਗੱਲ ਆ ਬਾਈ।
ਹਾਂ ਵੀ ਇੰਜਣ ਕੀ ਰੋਕਿਆ, ਜੇ ਤੁਹਾਨੂੰ ਜ਼ਿਆਦਾ ਵਹਿਮ ਆ ਮਿਸਤਰੀ ਨੂੰ ਲਿਆਓ, 1 ਨੂੰ 2 ਨੂੰ 10 ਨੂੰ ਹਨਾ, ਨਾਲ ਚੱਲ ਪਓ, ਜਿੱਥੇ ਕਹੋਗੇ ਉੱਥੇ ਦਿਖਾ ਦਾਂਗੇ ਹਨਾ।
ਹੂੰ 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 ਠੀਕ ਹੈ,
ਹਾਂ ਜਿਹੜੀ ਜਿੰਨੀ ਚੀਜ਼ ਦੱਸਾਂਗੇ ਉਨੀ ਨਿਕਲੂ, ਗੱਲ ਦੇ ਵਿੱਚ ਫਰਕ ਨਹੀਂ ਹੋਊਗਾ।
ਠੀਕ ਹੈ। ਜੇ ਕੱਲ ਨੂੰ ਜਾ ਕੇ ਬੰਦਾ ਕੁਛ ਕਰਦਾ ਨੂੰ।
ਉਹੀ ਗੱਲ ਉਹੀ ਹੈ ਨਾ ਬਾਈ, ਹੁਣ ਮੈਂ 6 ਮਹੀਨੇ ਦੀ ਗਾਰੰਟੀ ਕਹਿਦਾ, ਹੁਣ ਠੰਡ ਦਾ ਟਾਈਮ ਹੈ ਹਨਾ, ਅਗਲਾ ਠੰਡੀ ਗੱਡੀ ਸਟਾਰਟ ਕਰਕੇ ਭਜਾ ਦੇ, ਟਰਬੋ ਮੋਗਲਲ ਕੱਢ ਦੇ, ਕੁਛ ਹੋ ਜਾਂਦੀ ਹੈ ਚੀਜ਼, ਟਰਬੋ ਖਰਾਬ ਹੋ ਜਾਂਦਾ ਠੰਡੀ ਗੱਡੀ ਡੀਜ਼ਲ ਦਾ ਜੇ ਆਪਾਂ ਰੇਸ ਦੇ ਦਈਏ, ਉਹ ਗਾਰੰਟੀ 'ਚ ਫਿਰ ਉਹੀ ਕੱਲ੍ਹ ਨੂੰ ਐਂ ਹੁੰਦਾ ਵੀ ਫਰਕ ਪੈਣ ਵਾਲੀ ਗੱਲ ਹੁੰਦੀ ਹੈ, ਆਪਾਂ ਗੱਲ ਉਹੀ ਕਰਾਂਗੇ ਜਿੰਨੀ ਤੇ ਖਰੇ ਉਤਰੀਏ।
ਹਾਂ। ਹੂੰ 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 ਠੀਕ ਹੈ। ਲੈ ਮਿੱਤਰੋ, ਇੱਥੇ ਜੇ 1000 ਕਿਲੋਮੀਟਰ ਚੱਲ ਲੈਣਾ ਬਾਈ,
ਨਾਲ ਬਹਿ ਜਾਓ ਬਾਈ ਜਿੱਥੇ ਮਰਜ਼ੀ, ਜਿੱਥੇ ਕਹੋਗੇ, ਮੈਂ ਚਲਾਉਣੀ ਆ ਮੇਰੀ ਡੇਲੀ ਗੱਡੀ, ਮੈਂ ਲਈ ਫਿਰਦੇ ਰਹਿੰਦੇ ਆਪਾਂ।
ਜਿੱਥੇ ਮਰਜ਼ੀ ਲੈ ਜਿਓ, ਠੀਕ ਹੈ। 14 ਲੱਖ ਦੀ ਬਾਈ ਇਹ ਤੁਹਾਨੂੰ ਗੱਡੀ ਮਿਲ ਜੂਗੀ, ਠੀਕ ਹੈ। ਫਿਕਸ ਰੇਟ ਆ ਸਮਝੋ ਇੱਕ ਤਰ੍ਹਾਂ ਦਾ ਇਹ, ਠੀਕ ਹੈ।
ਹਾਂਜੀ ਹਾਂਜੀ ਵੀਰੇ।
ਮਾਣ ਸਤਿਕਾਰ ਹੀ ਹੋਊਗਾ ਨਾ ਬਾਈ, ਠੀਕ ਹੈ।
ਹਾਂ ਹਾਂ ਕੋਈ ਗੱਲ ਨਹੀਂ ਵੀਰੇ, ਐਂ ਨਹੀਂ ਕੋਈ ਦਿੱਕਤ ਹੈਗਾ।
ਬਾਕੀ ਪੇਡ ਨੰਬਰ ਹੈਗਾ, ਓਰੀਜਨਲ ਪੰਜਾਬ ਨੰਬਰ ਆ, ਗੱਲਬਾਤ ਤੁਸੀਂ ਕਰ ਲਿਓ, ਵੈਸੇ ਤਾਂ ਮਿਲਦੀ ਬਹੁਤ ਘੱਟ ਆ ਗਈ, ਠੀਕ ਹੈ। ਤੇ
ਨੰਬਰ PB ਆ ਬਾਈ, ਕਿਉਂਕਿ ਨੰਬਰ ਤੇ ਜੇ ਆਪਾਂ ਬਾਹਰਲਾ ਲੈਣ ਵਗ ਜਾਈਏ 60-70 ਹਜ਼ਾਰ ਨੰਬਰ ਤੇ ਲੱਗ ਜਾਂਦਾ, ਠੀਕ ਆ।
ਠੀਕ ਹੈ ਬਾਈ।
ਫਿਰ ਬਾਹਰਲੇ ਨੰਬਰ 'ਚ ਇਹ ਚੀਜ਼ ਹੁੰਦੀ ਹੈ ਵੀ ਚਲੋ ਹੁੰਦੀ ਆ, ਠੀਕ ਨੇ, ਮੈਂ ਨਹੀਂ ਕਹਿੰਦਾ ਗੱਲ, ਪਰ ਫਿਰ ਵੀ ਜਿਹੜੇ ਬੰਦੇ ਨੇ ਵਹਿਮ ਕਰਨਾ, ਆਪਾਂ ਸੋਚ ਲੈਂਦੇ ਹਾਂ ਵੀ 10 ਲੱਖ ਪਲੱਸ ਪ੍ਰਾਈਸ ਆ ਗਈ ਹਨਾ, ਵੀ ਬਾਹਰਲੇ ਨੰਬਰ 'ਚ ਗੱਡੀ ਯਾਰ ਕੀ ਹੋਇਆ ਹੋਊ, ਕਿੱਥੇ ਚੱਲੀ ਹੋਊ।
ਹੂੰ ਹੂੰ
ਹੁਣ ਨੰਬਰ ਮੁਕਤਸਰ ਦਾ ਆਪਾਂ ਨੂੰ ਪਤਾ ਹੀ ਹੈ ਵੀ ਮੁਕਤਸਰ ਸੀਗੀ ਗੱਡੀ ਹਨਾ, ਵੀ ਇੱਥੋਂ ਨਿਕਲੀ ਵੀ ਪੰਜਾਬ 'ਚ ਹੀ ਰਹੀ ਵੀ ਹੈ ਗੱਡੀ, ਇਹ ਚੀਜ਼ ਦਾ ਹੋ ਜਾਂਦਾ।
ਠੀਕ ਹੈ, ਮੁਕਤਸਰ ਸੀ, ਠੀਕ ਹੈ ਬਾਈ। ਅੱਗੇ ਬਾਈ ਇੱਧਰ ਆ ਗਈ ਆਪਣੀ ਮਰਸਡੀ ਹੈ।
ਹਾਂਜੀ ਵੀਰੇ, ਇਹ ਵੀਰੇ ਟੌਪ ਵਾਲਾ ਮਾਡਲ ਆ, ਦੂਜਾ ਮਾਡਲ ਇਹ।
ਬਾਕੀ
ਪਹਿਲਾਂ ਤੁਸੀਂ ਐਂ ਦੇਖੋ ਵੀ ਤੁਹਾਨੂੰ ਇਹ ਕਿਹੜਾ ਮਾਡਲ ਲੱਗਦੀ ਹੈ ਗੱਡੀ।
ਮਾਡਲ ਦਾ ਬਾਈ ਸ਼ਾਈਨਿੰਗ ਦੇ ਹਿਸਾਬ ਨਾਲ ਤਾਂ ਐਂ ਲੱਗਦਾ ਵੀ ਘੱਟੋ ਘੱਟ ਹੋਊ ਵੀਰੇ 16 17 ਮਾਡਲ ਇਹ।
ਇਹ ਦੋ ਬਸ ਅੱਧ ਤੇ ਆ ਜਾਓ 16 ਦੇ।
ਅੱਧ ਤੇ ਆ ਜੀ 8 ਮਾਡਲ ਬਾਈ।
8 ਮਾਡਲ ਆ ਵੀਰੇ ਗੱਡੀ।
ਬਾਈ ਯਾਰ ਸਾਫ ਬਹੁਤ ਆ ਨਾ ਗੱਡੀ ਬਾਈ, ਬਹੁਤ ਜ਼ਿਆਦਾ ਸਾਫ ਆ ਗੱਡੀ।
ਹਾਂਜੀ ਵੀਰੇ।
ਇਹ ਐਸ ਕਲਾਸ ਆ ਨਾ ਵੀਰੇ ਇਹ?
ਹਾਂਜੀ ਵੀਰੇ, ਟੌਪ ਵਾਲਾ ਮਾਡਲ ਆ ਵੀਰੇ ਦੂਜਾ। ਆਹ ਸਾਈਡ ਟਾਕੀਆਂ ਟੂਕੀਆਂ ਜਿਹੜੀਆਂ ਆਪਦੇ ਆਪ ਨਾਲ ਲੱਗਦੀਆਂ
ਇਹਨੂੰ ਫੁੱਲ ਲਗਜ਼ਰੀ ਕਹਿੰਦੇ ਨੇ ਨਾ ਬਾਈ, ਆਹ ਲਗਜ਼ਰੀ ਆ ਫੁੱਲ।
ਇਹਦੂ ਉੱਤੇ ਤਾਂ ਬਾਈ ਮੇਰੇ ਹਿਸਾਬ ਨਾਲ ਕੁਛ ਹੈ ਹੀ ਨਹੀਂ, ਨਾਲੇ ਉਹ ਵੀ 2008 ਚ ਆਇਆ ਹੋਇਆ।
ਨਵੀਂ ਗੱਡੀ ਕਿੰਨੇ ਦੇ ਬਾਈ ਇਹ?
ਨਵੀਂ ਯਾਰ ਬਾਈ। ਬਾਕੀ ਦੇਖਿਆ ਜਾਂਦਾ ਕਹਿਣ ਵਾਂਗੂ ਆਪਾਂ ਵੀ ਬਾਈ ਮਰੂਤੀਆਂ ਆਲਟੋਆਂ ਤੇ ਚੱਲੇ ਵੇ ਆ, ਵੀਡੀਓ ਦੇਖਣ ਵਾਲਾ ਅਗਲਾ ਕਹਿੰਦਾ ਵੀ ਉਹੀ ਬੰਦਾ ਖੜਾ ਖਣੀ ਹਵਾ ਮਰੀ ਜਾਂਦਾ ਹਨਾ, ਵੀ ਮੈਂ ਤਾਂ ਸੁਣਿਆ ਵੀ ਕਹਿੰਦੇ ਇਹ ਕਰੋੜ 1.5 ਕਰੋੜ ਦੀ ਨਵੀਂ ਸੀਗੀ ਉਦੋਂ ਗੱਡੀ ਹਨਾ, ਆਪਾਂ ਕਿਹੜਾ ਲਈ ਆ ਉਦੋਂ ਹਨਾ, ਆਪਾਂ ਤਾਂ ਹੁਣ ਪੁਰਾਣੀ ਲਈ ਆ ਬਾਈ।
ਹਾਂ ਹਾਂ ਤਰੋ, ਠੀਕ ਹੈ। ਫੰਕਸ਼ਨ ਬਹੁਤ ਜ਼ਿਆਦਾ ਹੋਣੇ ਇਹਦੇ।
ਫੰਕਸ਼ਨ ਵੀਰੇ ਆ ਅੱਗੋਂ ਵੀ ਇਹ ਗੱਡੀ ਮਤਲਬ 6 ਇੰਚ ਉੱਚੀ ਚੱਕੀ ਜਾਂਦੀ ਹੈ, ਏਅਰ ਸਸਪੈਂਸ਼ਨ ਹੈ ਇਹਦੀ, ਠੀਕ ਹੈ, ਅੰਦਰ ਵੈਂਟੀਲੇਟਡ ਸੀਟਾਂ, ਠੀਕ ਹੈ, ਟਾਕੀਆਂ ਜਿਵੇਂ ਆਪਾਂ ਨਾਲ ਲਾ ਦਿੰਦੇ ਹਾਂ ਢਿੱਲੀ ਜਿਹੀ ਲੱਗ ਜਾਂਦੀ, ਆਪੇ ਖਿੱਚ ਲੈਂਦੀ ਹੈ, ਸੀਟ ਬੈਲਟ ਦੂਜੀ ਹਨਾ, ਮਤਲਬ ਫੁੱਲ ਐਂ ਕਹੋ ਵੀ ਕਿਹੜਾ ਫੰਕਸ਼ਨ ਨਹੀਂ ਹੈਗਾ, ਬਸ ਇਹ ਚੀਜ਼ ਆ ਵੀ ਸਾਰੇ ਸਨਰੂਫ ਵਗੈਰਾ ਸਭ ਕੁਛ ਆ।
ਠੀਕ ਹੈ। ਹਾਂਜੀ ਬਾਈ, ਓਕੇ। ਅੱਛਾ, ਇਹ ਚੀਜ਼ ਆ।
ਪੈਟਰੋਲ ਬਾਈ ਉੜਦੀ ਵੀ ਮੰਨ ਬਾਈ ਤੂੰ, ਆਟੋਮੈਟਿਕ ਆ, 6 ਸਿਲੰਡਰ ਇੰਜਣ ਆ ਜੀ, ਪੈਟਰੋਲ ਦੀ ਜੀ, ਸਾਰੀ ਰੀਜਨਲ ਆ ਗੱਡੀ ਜੀ।
ਉੜਦੀ ਨਹੀਂ ਕੱਲੀ ਇਹ, ਹਵਾ 'ਚ ਨਹੀਂ ਉੜਦੀ, ਸੜਕ ਤੇ ਤਾਂ ਉੜਦੀ ਆ। ਠੀਕ ਹੈ, 6 ਸਿਲੰਡਰ ਇੰਜਨ ਹੈ, ਠੀਕ ਹੈ। ਬਾਕੀ ਵੀਰੇ ਗੱਡੀ ਇੰਨੀ ਕੁ ਸਾਫ਼ ਆ ਗਈ, ਓਰੀਜਨਲ ਹੈਗੀ ਆ ਨਾ ਬਾਈ ਗੱਡੀ? ਬਾਈ ਗੱਡੀ ਸਾਰੀ ਓਰੀਜਨਲ ਤਕਰੀਬਨ ਹੁਣ, ਠੀਕ ਹੈ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਬਾਈ।
ਤੇ ਬਾਈ ਰੇਟ ਕਿੰਨੇ ਦੀ, ਪੰਜਾਬ ਨੰਬਰ ਲਾ ਕੇ ਕੀ ਗੱਲਬਾਤ ਆ ਸਾਰਾ ਦੱਸੋ।
ਇਹ ਵੀਰੇ ਆਪਾਂ ਨੂੰ ਪੰਜਾਬ ਨੰਬਰ ਲੱਗ ਕੇ ਹੀ ਮਿਲੂਗੀ।
ਅੱਛਾ ਬਾਈ,
ਤੇ ਵੈਸੇ ਇਹ ਵੀ ਐਂ ਸੀ ਵੀ ਇੱਕ ਗੱਡੀ ਸਾਈਡ ਤੇ ਰੱਖ ਲਾਂਗੇ ਵੀ ਚਲੋ ਘੈਂਟ ਜੀ।
ਇਹਦੀ NOC ਕਿੱਥੇ ਦੀ ਕੱਟੀ ਹੋਈ ਆ?
ਜਲੰਧਰ ਦੀ ਹੈ ਵੀਰੇ, ਤੇ ਤੁਹਾਨੂੰ ਜਲੰਧਰ ਦਾ ਨੰਬਰ ਲੱਗ ਕੇ ਮਿਲੂਗਾ।
ਓਕੇ,
ਠੀਕ ਹੈ ਜੀ। ਤੇ ਇਹ ਆਪਾਂ ਨੂੰ 5 ਸਾਲ ਦੀ ਪਾਸਿੰਗ ਹੋ ਕੇ ਮਿਲੂਗੀ।
ਠੀਕ ਹੈ ਬਾਈ।
ਠੀਕ ਹੈ ਜੀ, PB number ਲੱਗ ਕੇ ਪਾਸਿੰਗ ਹੋ ਕੇ ਮਿਲਣੀ ਆ।
ਕਿੰਨੇ ਦੀ ਮਿਲੂ?
ਇਹ ਵੀਰੇ ਆਪਾਂ ਨੂੰ 10 ਲੱਖ ਰੁਪਏ ਦੀ ਪਊ ਗੱਡੀ।
10 ਲੱਖ ਦੀ।
ਹਾਂ, ਇਹ ਕਿਉਂਕਿ ਇਹ ਸ਼ੌਂਕੀਆ ਚੀਜ਼ ਆ ਗਈ, ਇਹ ਕੋਈ ਉਵੇਂ ਨਹੀਂ ਆ ਗਈ ਵੀ ਇੱਕ ਤਾਂ ਹੁੰਦਾ ਵੀ ਆਪਾਂ ਜਿਵੇਂ ਹੁਣ ਬੰਦੇ ਨੇ ਸਵਿਫਟ ਲੈ ਲਈ, ਆਪਾਂ ਘਰੇ ਰੱਖਣ ਨੂੰ ਲੈਂਦੇ ਹਾਂ, ਇਹਨੂੰ ਤਾਂ ਜਿਹੜਾ ਕੋਈ ਬੰਦਾ ਲਊਗਾ ਤਾਂ ਉਹ ਸ਼ੌਂਕੀਆ ਲਊਗਾ।
ਠੀਕ ਹੈ।
ਫੂਟਰ ਹਾਟਰ ਲੱਗਿਆ ਹੋਇਆ।
ਕਹ ਮੱਥਾ ਮਰਸਡੀ ਦੀ ਗਰਿੱਲ ਨਾਲ ਦਾ ਹੈ।
ਹਾਂ ਹਾਂ, ਆਹ ਲਾਈਟਾਂ ਲੂਟਾਂ ਲੱਗੀਆਂ ਵੀਆਂ ਨੇ ਹਨਾ, ਹੂਟਰ ਲੱਗਿਆ ਹੋਇਆ ਅੰਦਰ ਹਨਾ, ਟਾਇਰ ਨਵੇਂ ਆ ਚਾਰੋਂ।
ਬਾਈ ਦੀ ਗੱਲ ਯਾਦ ਆ ਗਿਆ। ਠੀਕ ਹੈ।
ਕਾਰ ਲੈ ਕੇ ਇਹ ਤੇ ਵੀ ਤੁਸੀਂ ਸਿੰਗਲ ਪੈਸਾ ਵੀ ਨਹੀਂ ਲਾਉਣਾ।
ਬਾਈ ਲੱਖ ਲੱਖ ਦਾ ਤਾਂ ਨੰਬਰ ਲੱਗੂ ਤੇ ਲੱਗ ਜਾਓ ਨਾ।
ਲੱਗ ਜੂ ਬਾਈ, ਮੈਂ ਨਹੀਂ ਪਤਾ ਵੱਧਦਾ ਲੱਗੇ ਹਜੇ, ਮੈਂ ਪਤਾ ਨਹੀਂ ਕਰਿਆ, ਮੈਂ ਤੁਹਾਨੂੰ ਕਹਿ ਤਾ, ਤੁਹਾਨੂੰ ਬਸ ਨੰਬਰ ਲੱਗ ਕੇ ਪਾਸਿੰਗ ਹੋ ਕੇ ਜੀ।
ਠੀਕ ਹੈ। ਲੈ ਮਿੱਤਰੋ, 10 ਲੱਖ ਦੀ ਇਹ ਗੱਡੀ ਮਿਲ ਜੂ, 5 ਸਾਲ ਦੀ ਪਾਸਿੰਗ, ਪੰਜਾਬ ਨੰਬਰ ਲੱਗ ਕੇ।
ਕਾਰ ਚਲਾ ਕੇ ਦੇਖ ਲਿਓ, ਜੇ ਤੁਸੀਂ ਚਲਾ ਕੇ ਐਂ ਕਹਿ ਗਏ ਵੀ ਗੱਡੀ 'ਚ ਆਹ ਦਿੱਕਤ ਹੈ ਜਾਂ ਗੱਡੀ ਸਵਾਦ ਨਹੀਂ ਦਿੰਦੀ ਤੁਹਾਨੂੰ 20 ਮਾਡਲ ਜਿੰਨਾ ਹਨਾ, 20 ਮਾਡਲ ਜਿੰਨਾ, ਤਾਂ ਕਹਿ ਦਿਓ,
ਹਾਂ, ਅੱਛਾ। ਲੈ ਮਿੱਤਰੋ, 20 ਮਾਡਲ ਦੀ ਬਰਾਬਰੀ ਕਰੂ ਗੱਡੀ।
ਮਤਲਬ ਉਹਨਾਂ ਤੁਹਾਨੂੰ ਅੰਦਰੋਂ ਫੀਲ ਦਊ ਵੀ ਹਾਂ ਵਾਕਈ।
ਠੀਕ ਹੈ, ਠੀਕ ਹੈ ਬਾਈ, ਘੈਂਟ ਗੱਡੀ ਹੈ ਯਾਰ। ਕਿਤੋਂ ਮੈਂ ਕਹਿੰਦਾ ਵੀ ਯਾਰ ਸਕ੍ਰੈਚ ਵੀ ਬਹੁਤ ਘੱਟ ਨੇ।
ਵੀਰੇ ਬਾਹਰੋਂ ਤਾਂ ਬਾਹਰੋਂ, ਅੰਦਰੋਂ ਵੀ ਜਿਵੇਂ ਆਪਾਂ ਗੱਡੀ ਚਲੋ AC use ਕਰਦੇ ਹਾਂ, ਆਪਾਂ ਸੁੱਚਾਂ ਦੱਬਦੇ ਹਾਂ ਹਨਾ, ਵੀ ਮਾੜੀ ਮੋਟੀ ਤਾਂ ਸੁੱਚ ਘਾਸੀ ਜਾਂਦੀ ਹੈ, ਤੁਸੀਂ ਅੰਦਰੋਂ ਦੇਖੋਗੇ ਤੁਹਾਨੂੰ ਐਂ ਲੱਗੂ ਵੀ ਜਿਵੇਂ ਵਰਤੀ ਨਹੀਂ ਹੋਈ ਗੱਡੀ।
ਹਾਂ, ਇਹਦਾ ਇਲਾਜ ਮੈਂ ਅੰਦਰੋਂ ਹੁਣ ਲੈਮੀਨੇਸ਼ਨ ਜਿਹਾ ਨਹੀਂ ਉਤਾਰਿਆ ਹੁੰਦਾ ਜਿਵੇਂ।
ਹਾਂ, ਉਹ ਜਿਵੇਂ ਫਿਲਮ ਉਹ ਬਾਹਰਲੀ ਮੀਡੀਆ 'ਚ ਤਾਰਦੇ ਹੁੰਦੇ ਨੇ।
ਦਿਖਾ ਬਾਈ ਯਾਰ, ਸਮਾਰ ਕੇ ਦਿਖਾ ਬਈ, ਫੰਕਸ਼ਨ ਦੇਖ ਬਾਈ ਕਿੰਨੇ ਨੇ ਹਨਾ ਗੱਡੀ 'ਚ।
ਆ ਦੇਖੋ, ਆਹ ਸੁੱਚਾਂ ਦੇ ਕਿਤੇ ਕੋਈ ਤੁਹਾਨੂੰ ਐ ਨਹੀਂ ਰੰਗ ਉਤਰਿਆ ਪਿਆ ਪੂਰਾ ਵੀ। ਆਹ ਸੁੱਚਾਂ ਵੈਂਟੀਲੇਟਡ ਦੀਆਂ ਆ ਗਈਆਂ ਸਾਰੀਆਂ, ਵਿਚਾਲੇ ਬਹੁਤ ਫੰਕਸ਼ਨ, ਸਨਰੂਫ ਆ ਗਿਆ।
ਠੀਕ, ਇਹਦਾ ਯਾਰ ਐਂ ਲਾ ਜਿਵੇਂ ਯਾਰ ਹੁਣੀ ਨਵਾਂ ਪਾਇਆ ਹੁੰਦਾ ਨਾ ਸਿਸਟਮ ਪੂਰਾ।
ਹਾਂ ਬਿਲਕੁਲ ਬਾਈ।
ਠੀਕ ਹੈ। ਬਾਕੀ ਬਾਈ ਘੈਂਟ ਲੁੱਕ ਘੈਂਟ ਆ ਬਾਈ ਗੱਡੀ ਦੇ ਨਾ, ਅੰਦਰੋਂ ਬੈਠੇ ਤਾਂ ਪਤਾ ਨਹੀਂ ਲੱਗਦਾ ਨਾ ਬਾਈ ਗੱਡੀ ਮਾਡਲ ਦਾ।
ਹਾਂਜੀ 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 ਵੀਰੇ, ਆਹ ਦੇਖੋ ਟਾਕੀਆਂ ਦੂਜੀਆਂ ਨੇ ਇਹਦੀਆਂ, ਜਦੋਂ ਆਹ ਕਰਦੇ ਨੇ ਇਹਨੂੰ ਆਪਾਂ ਐਂ ਲਾਤੀ, ਆਪਣੇ ਆਪ ਇਹਨੇ ਉਹ ਕਰ ਲੈਣਾ।
ਵੈਕਿਊਮ ਵਾਲੇ ਬਾਈ ਇਹਦੇ ਹੋਣਗੀਆਂ ਟਾਕੀਆਂ ਟੁਕੀਆਂ ਆਪਦੇ ਆਪ ਹੀ ਖਿੱਚ ਲੈਂਦੀ ਹੈਗੀ।
ਹਾਂਜੀ ਹਾਂਜੀ, ਏਅਰ ਸਸਪੈਂਸ਼ਨ ਆ ਗਈ ਅੱਗਿਓਂ, 6 ਇੰਚ ਉੱਚੀ ਚੱਕੀ ਜਾਂਦੀ ਹੈ ਇਹ। ਟਾਇਰ ਨਵੇਂ ਆ ਚਾਰੋਂ, ਪ੍ਰੋਜੈਕਟਰ ਲਾਈਟਾਂ ਪਾਈ ਜਿਵੇਂ ਫਰੰਟ ਵਾਲੀਆਂ।
ਲੈ ਮਿੱਤਰੋ, ਗੱਲਬਾਤ ਕਰ ਲਿਓ, ਘੈਂਟ ਗੱਡੀ ਹੈਗੀ, 5 ਸਾਲ ਦੀ ਪਾਸਿੰਗ ਹੋ ਕੇ ਪੰਜਾਬ ਨੰਬਰ ਲੱਗ ਕੇ ਮਿਲ ਜੂ ਇਹ ਗੱਡੀ। ਇੱਧਰ ਕਹਿੰਦੇ ਵੀ ਆਪਣੀ ਥਾਰ ਆ ਗਈ ਵੀਰੇ, ਓਰੀਜਨਲ ਥਾਰ ਜਿਹਨੂੰ ਕਹਿੰਦੇ ਨਾ, ਉਹ ਤੁਹਾਨੂੰ ਵੀਰੇ ਦਿਖਾਉਣੇ ਹੈਗੀ। ਕੀ ਡਿਟੇਲ ਆ ਬਾਈ ਇਹਦੀ ਗੱਡੀ ਦੀ?
ਇਹ ਵੀਰੇ ਓਰੀਜਨਲ PB number ਆ ਜੀ, ਸੈਕਿੰਡ ਓਨਰ ਆ ਤੇ 2014/15 ਮਾਡਲ ਆ। 30 ਇਹ ਵੀਰੇ 68,000 ਕੁਛ ਚੱਲੀ ਆ, ਆਪਾਂ ਚਲਾਈ ਜਾਂਦੇ ਆ, 66,000 ਤੇ ਲਿਆਏ ਸੀਗੇ।
ਚੱਲੀ ਕਿੰਨੀ ਹੋਈ ਆ ਇਹ? 68 66,000 ਤੇ ਲਈ ਤੀ।
ਹਾਂਜੀ ਹਾਂਜੀ ਵੀਰੇ, 2 ਮਹੀਨੇ ਹੋ ਗਏ ਗੱਡੀ, ਹਾਰਡ ਟੌਪ ਲੱਗਿਆ ਵਾ।
ਠੀਕ ਹੈ ਬਾਈ।
ਠੀਕ ਆ, 4x4 power window ਆ ਤੇ ਪਿੱਛੇ ਕੈਪਟਨ ਸੀਟਾਂ ਨੇ, ਬੇਸ ਟਿਊਬ ਆ।
ਸੈਕੰਡ ਓਨਰ ਬਾਈ, ਪੰਜਾਬ ਨੰਬਰ ਆ ਬਾਈ, ਹਾਰਡ ਟੌਪ ਲੱਗਿਆ ਹੈ, ਸੀਟਾਂ ਸੂਟਾਂ ਸੀਟ ਕਵਰ ਨਵੇਂ ਨੇਗੇ, ਟਾਇਰ ਟੂਰ ਵੀ ਘੈਂਟ ਨੇ ਬਾਈ, ਲੁੱਕ ਸੋਹਣੀ ਆ ਗੱਡੀ ਦੀ ਹੈ ਨਾ, 4x4।
ਹਾਂਜੀ ਵੀਰੇ, ਸੈਕਿੰਡ ਓਨਰ ਆ ਜੀ ਗੱਡੀ। ਹਾਂਜੀ ਹਾਂਜੀ ਵੀਰੇ, ਪੂਰੀ ਵਧੀਆ ਜੱਚਦੀ ਹੈ ਜੀ ਗੱਡੀ।
ਠੀਕ ਹੈ।
ਸੈਂਟਰ ਲੌਕ ਆ, ਆ ਫਰੰਟ ਵੀ ਸਾਰੀਆਂ ਦੂਜੀਆਂ ਲਾਈਟਾਂ ਨੇ।
ਆ ਲਾਈਟਾਂ ਲੂਟਾਂ ਹੁਣ ਪਵਾਈਆਂ ਨੇ ਬਾਈ ਫਰੰਟ ਵਾਲੇ ਦੀਆਂ?
ਇਹ ਹਾਂ ਵੀਰੇ, ਮੈਂ ਪਵਾ ਇਹਦੀਆਂ ਓਰੀਜਨਲ ਪਈਆਂ ਨੇ ਨਾਲ, ਓਰੀਜਨਲ ਵੀ ਪਈਆਂ ਨੇ ਤਾਂ ਮੈਂ ਪਵਾਈਆਂ ਨੇ।
ਅੱਛਾ,
ਆਹ ਲਾਈਟਾਂ ਮੈਂ ਪਵਾਈਆਂ ਨੇ, ਉਹ ਉੱਪਰ ਦੀਆਂ ਮੈਂ ਕਰਾਈਆਂ ਨੇ।
ਠੀਕ ਹੈ ਬਾਈ, ਘੈਂਟ ਆ ਯਾਰ, ਸੋਹਣੀ ਗੱਡੀ ਲੱਗਦੀ ਹੈਗੀ ਨਾ
ਉਹ ਸਾਰੀਆਂ ਜਦੋਂ ਆ ਦੇਖੋ ਜਿਵੇਂ ਡਿੱਪਰ ਮਾਰਦੇ ਨਾ,
ਬਾਈ। ਡਿੱਪਰ ਮਾਰੋ ਹੁਣ ਦੇਖੀ, ਇਹ ਨਹੀਂ ਵੱਜਿਆ ਨਹੀਂ ਬਾਈ ਡਿੱਪਰ ਗੱਡੀ ਦਾ।
ਵੱਜਦੇ ਆ ਕਿ ਵੱਜਦੇ ਉਹਦੇ ਚਾਬੀ ਨਾਲ ਉਹ ਹੋਣਗੇ, ਆਪਾਂ ਚੈੱਕ ਕਰਾ।
ਹੁਣ ਬਾਈ ਤੁਹਾਨੂੰ ਡਿੱਪਰ ਮਾਰ ਕੇ ਦਿਖਾਉਣਾ ਗੱਡੀ ਦੇ ਨਾ, ਅੱਖਾਂ 'ਚ ਵੱਜਦਾ ਹੋਣਗੀਆਂ ਪੂਰੀਆਂ ਬਾਈ ਇਹ।
ਹਾਂ ਹੁਣ ਤਾਂ ਦੇਣਾ, ਪਰ ਆ ਦੇਖੋ ਆਹ ਤਾਂ ਪਾਰਕਿੰਗ ਆ ਗਈ, ਆਟੋਮੈਟਿਕ ਚੇਂਜ ਹੋ ਜੂ ਵਾਈਟ ਦੇ ਵਿੱਚ।
ਅੱਛਾ, ਠੀਕ ਹੈ, ਆ ਦੇ ਸਹੀ ਆ ਬਾਈ।
ਨਹੀਂ ਰੇ ਖੈਰ ਵੱਧ ਪਤਾ ਲੱਗਦਾ ਨਾ।
ਹਾਂ, ਨਹੀਂ ਦਿਨ ਤਾਂ ਫਿਰ ਥੋੜਾ ਜਿਹਾ ਉਹ ਹੁੰਦਾ ਇਹਦੇ ਨਾਲ, ਸੈਂਟਰ ਲੌਕਿੰਗ ਨਾਲ ਵੀ ਇਹਦੇ 'ਚ।
ਠੀਕ ਹੈ ਬਾਈ। ਗੱਡੀ ਬਾਕੀ ਬਹੁਤ ਸੋਹਣੀ ਹੈਗੀ। ਹੁਣ ਇਹ ਨਾ ਕਹੋ ਵੀ ਥੋੜੀ ਧੁੱਪ ਪੈਂਦੀ ਹੈਗੀ ਤਾਂ ਸੋਹਣੀ ਲੱਗਦੀ ਹੈ, ਜਿੱਥੇ ਮਰਜ਼ੀ ਖੜੀ ਕਰਕੇ ਲਾਈਟ ਮਾਰਦੇ ਤਾਂ ਪਤਾ ਲੱਗ ਜੂ ਵੀ ਗੱਡੀ ਖੜੀ ਹੈਗੀ।
ਨਹੀਂ, ਗੱਡੀ ਸਾਫ਼ ਆ ਵੀਰੇ। ਇੱਕ ਗੱਡੀ ਲੈ ਕੇ ਤੁਸੀਂ ਸਿੰਗਲ ਪੈਸਾ ਵੀ ਨਹੀਂ ਲਾਉਣਾ, ਕੁਛ ਵੀ ਨਹੀਂ ਕਰਾਉਣਾ ਕਾਰ ਦਾ, ਕੁਛ ਵੀ ਨਹੀਂ ਵੀਰੇ, ਸਿੰਗਲ ਵੀ ਨਹੀਂ ਮਤਲਬ।
ਕੋਈ ਕੰਮ ਖਰਚਾ ਵੀ ਨਹੀਂ ਹੈਗਾ। ਇਹ ਕਿੰਨੇ ਦੀ ਬਣ ਜੂ ਫਿਰ ਇਹ?
ਇਹ ਵੀਰੇ ਆਪਾਂ ਨੂੰ 6.25 ਲੱਖ ਦੀ ਬਣੂਗੀ ਗੱਡੀ।
6.25 ਲੱਖ ਦੀ।
ਹਾਂਜੀ ਵੀਰੇ।
ਲੈ ਮਿੱਤਰੋ, 6.25 ਲੱਖ ਦੀ ਗੱਡੀ ਮਿਲ ਜੂਗੀ, 14/15, 30 ਤੱਕ ਪਾਸ, 4 ਲੱਖ ਦਾ ਲੋਨ ਹੋ ਜੂ,
ਹਾਂਜੀ, 30 ਤੱਕ ਪਾਸ ਆ ਜੀ। ਹਾਂਜੀ, 4.5 ਦਾ ਵੀ ਕਰਾ ਦਾਂਗੇ, ਬਾਕੀ ਸਿਬਲ ਤੇ ਡਿਪੈਂਡ ਆ, ਜੇ 4.75 ਦਾ ਵੀ ਹੋ ਜੇ, ਉਹ ਮਤਲਬ ਮੌਕੇ ਤੇ ਹੁੰਦਾ ਇਹ ਚੀਜ਼ ਜਦੋਂ ਆਪਾਂ ਉਹ ਕਰਦੇ ਆ ਜੀ।
4.5 ਦਾ ਵੀ ਹੋ ਜੂ। ਠੀਕ ਹੈ, ਮੌਕੇ ਤੇ ਹੈ ਨਾ। ਲੈ ਮਿੱਤਰੋ, ਤੁਹਾਡਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ ਗਾ, ਠੀਕ ਹੈ, ਬਾਕੀ ਲੋਨ ਹੋ ਜੂਗਾ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂਜੀ ਵੀਰੇ।
ਗੱਲਬਾਤ ਤੁਸੀਂ ਕਰ ਲਿਓ। ਇੱਧਰ ਆਪਣੀ ਆ ਗਈ ਵੀਰੇ ਸਵਿਫਟ ਗੱਡੀ ਪੈਟਰੋਲ ਦੀ।
ਹਾਂ, ਇਹ ਵੀਰੇ ਪੈਟਰੋਲ ਆ ਜੀ, 2011 ਮਾਡਲ ਆ।
ਠੀਕ ਆ, ਕੰਮ ਚੱਲ ਰਿਹਾ ਵੀਰੇ ਇਹਦਾ?
ਤੇ ਇਹ ਬਾਈ ਐਕਚੁਅਲੀ ਨਾ ਆਪਾਂ ਜਦੋਂ ਖਰੀਦੀ ਆ ਜਿਹੜੇ ਬਾਈਆਂ ਤੋਂ, ਉਹਨਾਂ ਨੇ ਹਜੇ ਰੰਗ ਤੇ ਲਾਈ ਹੋਈ ਸੀ।
ਹਾਂ, ਅੱਛਾ
ਫਿਰ ਐਂ ਸੀ, ਮੈਂ ਕਿਹਾ ਵੀ ਅਸੀਂ ਆਪ ਹੀ ਆਪਦੇ ਬੰਦੇ ਤੋਂ ਕਰਾਵਾਂਗੇ ਵਧੀਆ ਕੰਮ ਜੋ ਵੀ ਹੋਊ।
ਠੀਕ ਹੈ। ਸਕ੍ਰੈਚ ਵਗੈਰਾ ਦੀ ਕਿੱਦਾਂ?
ਹਾਂਜੀ ਹਾਂ, ਸਕ੍ਰੈਚ ਸੀਗਾ ਅੰਦਰੋਂ, ਸ਼ੀਲਡ ਆ, ਬੌਂਡ ਚੱਕ ਕੇ ਦਿਖਾ ਸਕਦੇ ਹੋ, ਪਿੱਛੋਂ ਸ਼ੀਲਡ ਆ, ਗੱਡੀ ਡਿੱਗੀ ਸ਼ੀਲਡ ਆ, ਬੈਕ ਸ਼ੀਸ਼ਾ ਨਾਲ ਦਾ।
ਅੱਛਾ ਠੀਕ ਹੈ। ਅੱਛਾ, ਲੈ ਵੀ ਸ਼ੀਸ਼ਾ ਦਿਖਾ ਦੇ।
ਹਾਂਜੀ, ਅਸੀਂ ਫਿਰ ਐਂ ਵੀ ਸਾਡੇ ਵਾਲੇ ਤੋਂ ਰੰਗ ਕਰਾਵਾਂਗੇ, ਸਾਡੇ ਵਾਲੇ ਪੇਂਟਰ ਜ਼ਿਆਦਾ ਵਧੀਆ ਵਧੀਆ ਕੁਆਲਿਟੀ ਦਾ ਕੰਮ ਕਰਦੇ ਨੇ ਜੀ।
ਠੀਕ ਹੈ। ਅੱਛਾ ਠੀਕ ਹੈ। ਲੈ ਮਿੱਤਰੋ, ਸ਼ੀਸ਼ੇ ਆਉਂਦੇ ਨੇ ਗੱਡੀ ਦੇ, ਸੋਹਣੀ ਗੱਡੀ ਆ।
ਹਾਂਜੀ,
ਤੇ ਅੰਦਰੋਂ ਦਿਖਾ ਦੇ ਬਾਈ, ਹਨਾ।
ਆ ਏਸੀ ਆਪਣਾ ਆਹ ਸਟੀਅਰਿੰਗ ਕੰਟਰੋਲ ਆ ਜਾਂਦਾ, ਏਅਰ ਬੈਗ ਵੀਰੇ, ਦੋ double air bag, steering control ਆ ਜਾਂਦਾ ਤੇ ਟੌਪ ਵਾਲਾ ਮਾਡਲ ਆ ਜਾਂਦਾ।
ਏਅਰ ਬੈਗ ਵਾਲਾ ਮਾਡਲ ਹੈ ਨਾ ਬਾਈ ਇਹ?
ਇਹਦੇ 'ਚ ਆਪਾਂ ਏਸੀ ਉਸੀ ਸਾਰਾ ਦੂਜਾ ਟੈਂਪਰੇਚਰ ਸਿਸਟਮ ਆ ਜਾਂਦਾ, ਆਪਾਂ ਕਹਿ ABS brake ਆ ਜਾਂਦੀ ਆ ਵੀਰੇ ਸਾਰੇ।
ਬ੍ਰੇਕ ਬੂਕ ABS ਆ ਜਾਂਦੇ ਨੇ ਬਾਈ? ਠੀਕ ਹੈ, ABS brake ਆ ਜਾਂਦੇ ਨੇ ਬਾਈ, ਲਾਏ ਵੀ ਲਾ ਜਾਂਦੇ ਨੇਗੇ।
ਹਾਂਜੀ,
ਠੀਕ ਹੈ, ਟਾਇਰ ਨਵੇਂ ਨੇ, ਸਾਈਡਾਂ ਸੁੱਡਾਂ ਓਰੀਜਨਲ ਨੇ ਬਾਈ ਗੱਡੀ ਦੀਆਂ।
ਟਾਇਰ ਨਵੇਂ ਆ ਬਾਈ, ਫਰੰਟ ਬੌਂਟ ਵੀ ਸ਼ੀਲਡ ਆ। ਹਾਂਜੀ, ਫਰੰਟ ਸ਼ੀਸ਼ਾ ਨਾਲ ਦਾ, ਬੌਂਟ ਵੀ ਸ਼ੀਲਡ ਆ ਜੀ।
ਠੀਕ ਹੈ, ਪਤਾ ਲੱਗ ਜਾਂਦਾ ਗੱਡੀ ਦੇ ਕੋਲ ਖੜ ਕੇ ਪਤਾ ਲੱਗ ਜਾਂਦਾ।
ਸੈਕਿੰਡ ਓਨਰ ਆ ਜੀ ਗੱਡੀ।
ਠੀਕ ਹੈ, ਖੁੱਲੇ ਬੋਰਨਟ ਵੀ ਨਹੀਂ ਖੁੱਲਿਆ ਹੋਣਾ ਬਾਈ ਇਹਦਾ ਗੱਡੀ ਦਾ?
ਇਹਦਾ ਨਾਮ ਵੀਰੇ ਖੁੱਲਿਆ ਨਹੀਂ ਪਿਆ।
ਠੀਕ ਹੈ। ਆ ਸਰਪੰਚ ਕਿਵੇਂ ਲਿਖਾ ਲਿਆ ਬਾਈ ਤੁਸੀਂ?
ਸਰਪੰਚ ਦੀ ਕਹਾਣੀ ਹੁਣ ਤੁਹਾਨੂੰ ਕੀ ਦੱਸੀਏ। ਸਰਪੰਚ
ਠੀਕ ਹੈ।
ਦਾ 20 ਰੁਪਏ ਚ ਵੀ ਲਿਖਿਆ ਜਾਂਦਾ, ਉਹ ਅਸੀਂ ਦੇ ਰਹੇ ਹਾਂ।
ਅੱਛਾ ਬਈ, ਅੱਛਾ ਜੀ।
ਜੇ 20 ਲੱਖ ਵਾਲਾ ਲਿਖਾਉਣਾ, ਉਹ ਅਗਲਾ ਭਾਈ ਆਪ ਲਿਖਾ ਲੇ।
ਅੱਛਾ, ਇਹ ਕਿਵੇਂ ਬਾਈ?
ਇਹ ਬਾਈ ਉੱਥੇ ਅਸੀਂ ਨਾ ਦੁਕਾਨ ਤੇ ਖੜੇ ਸੀਗੇ, ਜਿਹੜੇ ਆਪਣੇ ਲਿਖਦੇ ਹੁੰਦੇ ਟੇਪ ਵਾਲੇ, ਉੱਥੇ ਨਾ ਕੋਈ ਬਾਈ ਜਾਂਦਾ ਸੀਗਾ ਗੱਡੀ ਤੇ, ਉੱਤੇ ਸਰਪੰਚ ਲਿਖਿਆ ਹੋਇਆ ਸੀ।
ਠੀਕ ਹੈ ਬਾਈ। ਅੱਛਾ।
ਉਹ ਕੋਈ ਬੰਦਾ ਕਹਿੰਦਾ ਯਾਰ, ਕਹਿੰਦਾ ਗੱਡੀ ਜਾਂਦੀ, ਕਹਿੰਦਾ ਕਿੰਨਾ ਸੋਹਣਾ ਲੱਗਦਾ, ਕਹਿੰਦਾ ਸਰਪੰਚ ਲਿਖਿਆ।
ਹੂੰ ਹੂੰ
ਉਹ ਕਹਿੰਦਾ ਮੇਰੇ ਤੇ ਵੀ ਲਿਖ ਦੇ, ਕਹਿੰਦਾ ਕਿੰਨੇ ਕੁ ਰੁਪਏ ਲੱਗਣਗੇ?
ਅੱਛਾ,
ਉਹ ਕਹਿੰਦਾ ਮੈਂ ਤਾਂ 20 ਰੁਪਈਆਂ 'ਚ ਲਿਖ ਦੂੰ। ਇਹ ਤਾਂ ਕਹਿੰਦਾ ਤੇਰੇ ਤੇ ਡਿਪੈਂਡ ਆ ਵੀ ਤੂੰ 20 ਰੁਪਈਆਂ ਵਾਲਾ ਲਿਖਾਉਣਾ ਕਿ 20 ਲੱਖ ਵਾਲਾ ਲਿਖਾਉਣਾ। ਅਸੀਂ 20 ਰੁਪਈਆਂ ਵਾਲਾ ਦੇ ਰਹੇ ਹਾਂ।
ਲੈ ਮਿੱਤਰੋ 20 ਰੁਪਏ ਵਾਲਾ ਦੇ ਰਿਹਾ। ਠੀਕ ਹੈ, ਬਾਕੀ ਮਿੱਤਰੋ ਗੱਲਬਾਤ ਕਰ ਲਿਓ। ਇਹਦਾ ਰੇਟ ਨਹੀਂ ਦੱਸਿਆ ਬਈ ਸੱਚ ਆਪਾਂ।
ਇਹਦਾ ਵੀਰੇ 2,45,000 ਦੀ ਵਿਦ NOC, ZXI ਆ।
ZXI ਤਿੰਨ ਮਾਡਲ ਆਉਂਦੇ ਨੇ।
ਇਹ 'ਚ ਤਿੰਨ ਮਾਡਲ ਆਉਂਦੇ ਨੇ, ਨਵੀਂ ਸ਼ੇਪ ਵਾਲੀ ਆ ਗਈ ਇਹ। ਇਹ 16 ਤੱਕ ਆਈ ਹੈ ਇਹ ਸ਼ੇਪ ਆ।
ਠੀਕ ਹੈ ਬਾਈ।
ਤੁਹਾਨੂੰ ਰੰਗ ਹੋਇਆ ਮਿਲੂ, ਬੌਂਟ ਬੰਪਰ, ਇੱਕ ਪਿਛਲਾ ਬੰਪਰ, ਤਿੰਨ ਪੀਸ ਰੰਗ ਹੋ ਕੇ ਮਿਲਦਾ।
ਠੀਕ ਹੈ, ਲੱਗੀ ਬਾਜੀ ਤਾਂ ਆਪਣੀ ਜ਼ਿੰਮੇਵਾਰੀ ਹੈ ਨਾ ਬਾਈ, ਗਾਰੰਟੀ।
ਗਰੰਟੀ ਹੈ ਵੀਰੇ, ਫਰੰਟ ਸ਼ੀਸ਼ਾ ਤੱਕ ਨਾਲ ਦਾ, ਬੈਕ ਸ਼ੀਸ਼ਾ ਨਾਲ ਦਾ।
ਠੀਕ ਹੈ, ਬਾਕੀ ਵੀਰੇ ਸਾਈਡਾਂ ਹੁੱਡਾਂ ਸਾਰੇ ਓਰੀਜਨਲ ਨਹੀਂ ਆ।
ਹਾਂਜੀ,
ਬੋਰਨਟ ਦਾ ਥੋੜਾ ਜਿਹਾ ਰੰਗ ਫੇਟ ਦੀ ਤੇ ਸਕ੍ਰੈਚ ਦੀ ਤਾਂ ਕਰਕੇ ਬਾਈ ਉਹਨੂੰ ਪੇਂਟ ਹੋ ਰਿਹਾ ਹੈਗਾ। ਠੀਕ ਹੈ।
ਆ ਰੇਨ ਗਾਰਡ ਨਵੇਂ ਲੱਗਣਗੇ, ਕਿਉਂਕਿ ਹਜੇ ਤਾਂ ਕੁਝ ਨਹੀਂ ਕਰਾਇਆ, ਰਬਿੰਗ ਹੋਣੀ ਹੈ। ਤਾਂ ਤੁਹਾਨੂੰ ਐਨ ਮਤਲਬ ਵੀ ਤੁਹਾਨੂੰ ਓਕੇ ਹੋ ਕੇ ਮਿਲੂ ਗੱਡੀ ਵੀ ਤੁਹਾਨੂੰ 245 ਦੀ ਵੀਰੇ।
245 ਦੀ ਬਾਈ, 2,45,000 ਦੀ ਵੀਰੇ 11 ਮਾਡਲ ਗੱਡੀ ਮਿਲ ਜੂ।
ਹਾਂਜੀ,
ਇਹ ਤੁਸੀਂ
ਸੈਕੰਡ ਓਨਰ ਆ ਵੀਰੇ। NOC ਵੀਰੇ ਸੰਗਰੂਰ ਦੀ ਵੈਸੇ ਕੱਟੀ ਹੋਈ ਆ, ਹਰਿਆਣਾ ਨੰਬਰ ਦੀ ਕੈਂਸਲ ਹੋ ਕੇ ਕੱਟ ਜਾਂਦੀ ਹੁੰਦੀ ਹੈ, ਜੇ ਅਗਲਾ ਕਹੂਗਾ ਆਪਾਂ ਉਹ ਕਟਾ ਕੇ ਵੀ ਦੇ ਦਾਂਗੇ, ਜਿਵੇਂ ਵੀ ਹੋ ਅਗਲੇ ਨਾਲ ਮਤਲਬ ਗੱਲ ਕਰ ਲਾਂਗੇ।
ਠੀਕ ਹੈ, ਠੀਕ ਹੈ। ਲੈ ਮਿੱਤਰੋ, ਗੱਲਬਾਤ ਕਰ ਲਿਓ, ਪੰਜਾਬ ਨੰਬਰ ਵੀ ਲੱਗ ਜੂ ਜੇ ਤੁਸੀਂ ਲਵਾਉਣਾ ਚਾਹੁੰਦੇ ਹੋਗੇ, ਗੱਲਬਾਤ ਕਰ ਲਿਓ।
ਹਾਂਜੀ
2,45,000 ਦੀ ਇਹ ਗੱਡੀ ਮਿਲ ਜੂ। ਬਾਕੀ ਅੰਦਰ ਗੱਡੀਆਂ ਤੁਹਾਨੂੰ ਦਿਖਾਉਣੇ ਆ। ਅੱਗੇ ਗੱਡੀ ਆ ਗਈ ਬਈ ਆਪਣੀ ਫੋਰਚੂਨਰ ਹੈ।
ਹਾਂਜੀ ਵੀਰੇ, ਇਹ 2010 ਮਾਡਲ ਆ ਬਾਈ ਤੇ 4x4 ਆ, ਨੰਬਰ ਵੀ ਛੋਟਾ 0078, ਲਾਈਟ ਟਾਇਰ ਲੱਗੇ ਪਏ 20 ਇੰਚੀ।
ਠੀਕ ਹੈ ਬਾਈ, ਓਕੇ। ਲੈ ਮਿੱਤਰੋ, 20 ਇੰਚੀ ਲਾਈਟ ਟਾਇਰ ਨੇਗੇ, 10 ਮਾਡਲ, ਹਰਿਆਣਾ ਨੰਬਰ, NOC ਕੱਟੀ ਹੋਈ ਹੈ ਬਈ ਇਹਦੀ।
ਹਾਂਜੀ ਬਾਈ, NOC ਵੀਰੇ ਉਹ ਮੇਰੇ ਨਾਂ ਦੀ ਕੱਟੀ, ਕਿਉਂਕਿ ਮੈਂ ਰੱਖਣ ਨੂੰ ਸੀਗਾ ਤੇ ਹੁਣ ਉਹ ਸਕਾਰਪੀਓ ਲਿਆਂਦੀ ਰੱਖਣ ਨੂੰ, ਪਰ ਜੇ ਹੁਣ ਸਕਾਰਪੀਓ ਪਹਿਲਾਂ ਵਿਕ ਗਈ ਫਿਰ ਮੈਨੂੰ ਲੱਗਦਾ ਵੀ ਮੈਂ ਫੋਰਚੂਨਰ ਤੇ ਹੀ ਆ ਜਾਊਂਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲੈ ਮਿੱਤਰੋ, 10 ਮਾਡਲ, NOC ਬਾਈ ਦੇ ਨਾਂ ਤੇ ਕੱਟੀ ਹੋਈ ਹੈਗੀ।
ਹਾਂਜੀ ਹਾਂਜੀ ਬਾਈ, ਸੰਗਰੂਰ ਨੰਬਰ ਲੈਣੀ ਆ 7.5 ਲੱਖ ਦੀ ਦੇ ਦਾਂਗੇ ਬਾਈ, ਸੰਗਰੂਰ ਨੰਬਰ ਲਾ ਕੇ।
ਅੱਛਾ ਬਾਈ, ਠੀਕ ਹੈ,
ਤੇ ਬੈਟਰੀ ਨਵੀਂ ਆ, ਸਰਵਿਸ ਹੋਈ ਵੀ ਆ, ਲਾਈਟ ਟਾਇਰ, ਨਾਨ ਐਕਸੀਡੈਂਟ ਆ ਗੱਡੀ, ਐਂਡਰਾਇਡ ਪਲੇਅਰ ਵਿੱਚ ਵਧੀਆ, ਮਤਲਬ ਠੀਕ ਫੈਮਿਲੀ ਦਾ।
ਠੀਕ ਹੈ। ਐਦਾਂ ਹੀ ਲੈਣੀ ਹੈ ਇਕੱਲੀ NOC ਨਾਲ 7 ਲੱਖ।
ਐਡੀ ਲੈਣੀ 7 ਲੱਖ ਦੀ ਬਾਈ, ਨੰਬਰ 50,000 ਤੇ ਦਾ ਨੰਬਰ ਲੱਗਣਾ ਬਸ।
ਲੈ ਮਿੱਤਰੋ, 7 ਲੱਖ ਦੇ ਵਿੱਚ ਮਿਲ ਜੂਗੀ 2010 ਮਾਡਲ ਬਲੈਕ ਕਲਰ ਦੇ ਵਿੱਚ ਫੋਰਚੂਨਰ। ਜੇ ਪੰਜਾਬ ਨੰਬਰ ਲੈਣੀ ਆ ਤਾਂ 7.5 ਲੱਖ ਦੀ, ਨਹੀਂ ਬਈ 7 ਲੱਖ ਦੀ NOC ਨਾਲ ਮਿਲ ਜੂਗੀ।
ਹਾਂਜੀ ਵੀਰੇ,
ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊ, ਗੱਲਬਾਤ ਤੁਸੀਂ ਕਰ ਲਿਓ।
ਹਾਂਜੀ।
ਅੱਗੇ ਬਈ ਸਕਾਰਪੀਓ ਆ ਗਈ ਆਪਣੇ ਕੋਲ।
ਇਹ ਵੀਰੇ 2012 ਮਾਡਲ ਆ ਜੀ ਤੇ ਟੌਪ ਵਾਲਾ ਮਾਡਲ ਆ, double air bag, cruise control, ਠੀਕ ਹੈ ਜੀ।
ਠੀਕ ਹੈ ਬਈ, ਠੀਕ ਹੈ।
ਅਲਾਏ ਪਵਾਏ ਨੇ ਆਪਾਂ ਨੇ ਇਹਦੇ 'ਚ ਤੇ ਵਿੱਚੋਂ ਸੀਟ ਕਵਰ ਨਵੇਂ ਪਵਾਏ ਨੇ, ਥੋੜ੍ਹਾ ਬਹੁਤ ਕੰਮ ਧੰਦਾ ਹੋਇਆ ਬਈ।
ਤੇ S10 ਦੇ ਵਿੱਚ ਕੀ ਫਰਕ ਹੈ ਵੀਰੇ?
ਸੇਮ ਹੀ ਆ, ਸਿਰਫ ਲਾਈਟਾਂ ਦਾ ਫਰਕ ਆ, ਬਾਡੀ ਸੇਮ ਆ, ਇੰਜਣ ਆਹੀ ਆ, ਉਹ ਬਾਹਰੇ ਖੜੀ ਆ ਆਪਣੇ ਕੋਲ, ਚਾਹੇ ਖੋਲ ਕੇ ਚੈੱਕ ਕਰ ਲਓ, ਇੰਜਣ ਵੀ ਆਹੀ ਆ, ਗੇਅਰ ਵੀ ਆਹੀ ਆ, ਏਅਰ ਬੈਗ ਵੀ ਉਹੀ, ਦੋ ਏਅਰ ਬੈਗ, ਕਰੂਜ਼ ਕੰਟਰੋਲ, ਆਹੀ ਫੰਕਸ਼ਨ ਨੇ।
ਠੀਕ ਹੈ ਬਈ, ਆਈ ਅੱਛਾ, ਠੀਕ ਹੈ। ਏਅਰ ਬੈਗ ਵੀ ਉਹੀ ਹੈ। ਠੀਕ ਹੈ, ਮਤਲਬ ਜ਼ਿਆਦਾ ਫਰਕ ਨਹੀਂ ਹੈਗਾ, ਬੋਡੀ ਦਾ ਫਰਕ ਹੈਗਾ,
ਬਾਡੀ ਵੀ ਵੀਰੇ ਸੇਮ ਆ, ਲਾਈਟਾਂ ਦਾ ਫਰਕ ਆ।
ਲਾਈਟਾਂ ਦਾ ਫਰਕ ਹੈਗਾ।
ਹਾਂ, ਬਾਡੀ ਵੀ ਜਿਹੜਾ ਮਤਲਬ ਆਪਾਂ ਬਾਡੀ ਸੈੱਲ 'ਚ ਕੋਈ ਉਹ ਨਹੀਂ ਹੈਗਾ, ਬਾਡੀ ਸੈੱਲ ਵੀ ਆਹੀ ਆ ਸੇਮ।
ਠੀਕ ਹੈ, ਓਕੇ, ਠੀਕ ਹੈ,
ਉਹ ਜਿਵੇਂ ਆਪਣੀ ਕੋ ਅੱਗੇ 14 ਖੜੀ ਆ, ਆਪਾਂ ਦਿਖਾਵਾਂਗੇ, ਉਹ ਪਿੱਛੋਂ ਆਪਾਂ ਡਿੱਗੀ ਪਾ ਕੇ ਲਾਈਟਾਂ ਪਾ ਕੇ ਪਿੱਛੋਂ ਸੇਮ ਕਰੀ ਵੀ ਆ, ਅੱਗਿਓਂ ਵੀ ਹੋ ਜੂ ਜੇ ਕਰਾਉਣੀ ਆ।
ਠੀਕ ਹੈ,
ਬੌਂਟ, ਮਗਰਾਟ, ਲਾਈਟਾਂ, ਬੰਪਰ ਜਾਲੀ ਆ, ਮੂਹਰੋਂ ਫਰੰਟ ਪਾ ਕੇ ਜਮਾ ਸੇਮ ਆਈ ਹੋਏ ਨੂੰ, ਕੋਈ ਕੱਟ ਵੱਢ ਕੁਝ ਨਹੀਂ ਬਾਹਲੀ ਕਰਨੀ।
ਠੀਕ ਹੈ। ਲਓ ਮਿੱਤਰੋ, ਫਰਕ ਕੋਈ ਨਹੀਂ ਹੈਗਾ। ਇਹ 12 ਮਾਡਲ ਬਾਈ,
ਇਹ 12 ਮਾਡਲ ਆ ਜੀ, ਟੌਪ ਵਾਲਾ ਮਾਡਲ ਆ। ਇਹ ਆਪਾਂ ਸੈਕੰਡ ਓਨਰ ਆ ਜੀ।
ਓਨਰ ਸੈਕੰਡ।
ਇਹ ਆਪਾਂ ਨੂੰ ਵਿਦ NOC Punjab ਲੱਗ ਜੂ ਜੀ 2,95,000 ਰੁਪਏ।
ਠੀਕ ਹੈ ਬਾਈ,
ਹਾਂ, ਲੋਨ ਵੀ ਹੋ ਜੂਗਾ ਵੀਰੇ, ਜੇ ਕਿਸੇ ਨੇ ਕਰਾਉਣਾ 1.25 ਲੱਖ ਰੁਪਏ ਭਰ ਕੇ ਲੋਨ ਹੋ ਜੂਗਾ ਜੀ।
2,95,000 ਦੀ। ਠੀਕ ਹੈ। ਲੈ ਮਿੱਤਰੋ, 2,95,000 ਦੀ 12 ਮਾਡਲ ਮਿਲ ਜੂਗੀ NOC ਨਾਲ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਹਰਿਆਣਾ ਨੰਬਰ ਇਸ ਟਾਈਮ। ਅੱਗੇ ਬਾਈ ਕਹਿੰਦਾ ਸਕਾਰਪੀਓ ਦਾ ਹਦਾ XUV ਦਾ ਧਮਾਕਾ ਦੇਣਾ ਤੁਹਾਨੂੰ।
ਹਾਂ, XUV ਵੀਰੇ 2011 ਮਾਡਲ ਹੈ ਜੀ ਤੇ ਇਹ ਆਪਾਂ ਨੂੰ ਹਜੇ ਨਾ ਥੋੜ੍ਹਾ ਬਹੁਤ ਕੰਮ ਕਰਾਉਣਾ ਗੱਡੀ ਦਾ, ਕਿਉਂਕਿ ਮੂਹਰੇ ਹਜੇ ਗੱਡੀ ਇੱਕ ਡਿਜ਼ਾਇਰ ਵੀ ਆਪਣੀ ਗਈ ਹੋਈ ਆ।
ਠੀਕ ਹੈ ਬਾਈ, ਠੀਕ ਹੈ। ਜਿਵੇਂ ਆਹ ਬਾਈ ਆਹ ਕੰਮ ਜਿਹਾ ਹੋਣ ਵਾਲਾ ਹੋਊ ਇਹਦਾ ਕੰਮ।
ਇਹ ਹੋਊ ਵੀਰੇ, ਸਾਰਾ ਹੋ ਕੇ ਮਿਲੂ ਤੁਹਾਨੂੰ।
ਠੀਕ ਹੈ,
ਇਹ ਹੋ ਕੇ ਬੈਟਰੀ ਨਵੀਂ ਰਖਾਉਣੀ ਆ, ਬੈਟਰੀ ਨਵੀਂ ਰਖਾ ਕੇ, ਠੀਕ ਆ, ਤੁਹਾਨੂੰ ਸਾਰਾ ਓਕੇ ਹੋ ਕੇ ਮਿਲੂਗਾ।
ਓਕੇ।
ਐਂਡਰਾਇਡ ਪਲੇਅਰ ਲੱਗਿਆ ਵਾ ਇਹਦੇ 'ਚ ਵੀ, ਇੰਜਨ ਗੇਅਰ ਓਕੇ ਆ ਜੀ, 11 ਮਾਡਲ।
ਇਹ 11 ਮਾਡਲ। ਠੀਕ ਹੈ ਬਾਈ,
ਹਾਂਜੀ ਬਾਈ, ਇਹ ਆਪਾਂ ਨੂੰ ਵਿਦ NOC Punjab ਲੱਗ ਜੂ ਜੀ 2,65,000 ਦੀ।
2,65,000 ਦੀ। ਇਹ ਕਿਹੜੀ W6 ਆ, ਕਿੰਨੀ ਆ?
ਹਾਂਜੀ ਬਾਈ, W6 ਹੈ ਜੀ ਮੇਰੇ ਹਿਸਾਬ ਨਾਲ ਇਹ ਫੰਕਸ਼ਨ, ਇਹ 'ਚ ਟੌਪ ਵਾਲਾ ਮਾਡਲ ਹੀ ਹੈ ਇਹ।
ਠੀਕ ਹੈ। ਲੈ ਮਿੱਤਰੋ, 2,65,000 ਦੇ ਵਿੱਚ 2011 ਮਾਡਲ XUV। ਠੀਕ ਹੈ, NOC ਨਾਲ ਰੇਟ ਆਣਾ ਬਈ ਇਹ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ,
ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ, ਲੋਨ ਵੀ ਹੋ ਜੂ ਇੱਥੇ ਜੇ ਤੁਸੀਂ ਕਰਾਉਣਾ, ਹੋ ਜੂ ਬਈ ਲੋਨ।
ਹਾਂਜੀ ਹੋ ਜਾਊਗਾ ਵੀਰੇ, ਕਰਵਾ ਦਾਂਗੇ।
ਠੀਕ ਹੈ। ਅੱਗੇ ਆ ਗਈ ਕਹਿੰਦੇ ਬਈ ਲਾਈ ਵੀਲਾਂ ਵਾਲੀ ਸਕਾਰਪੀਓ। ਅੱਗੇ ਕਿੰਨਾ ਮਾਡਲ ਆ ਬਈ?
20 ਇੰਚੀ, ਇਹ 2014 ਮਾਡਲ ਹੈ ਜੀ ਤੇ ਇਹ 'ਚ ਵੀ ਸੇਮ ਉਹੀ S10 ਵਾਲੇ ਫੰਕਸ਼ਨ ਆ, ਇਹਨੇ ਟੌਪ ਵਾਲਾ ਮਾਡਲ ਹੈ, double air bag, cruise control, ਠੀਕ ਹੈ।
ਠੀਕ ਹੈ ਬਈ, ਇਹ ਓਨਰ ਫਸਟ ਬਾਈ?
ਫਸਟ ਓਨਰ ਆ ਜੀ।
ਠੀਕ ਹੈ ਬਾਈ।
ਠੀਕ ਹੈ, ਨਾਨ ਐਕਸੀਡੈਂਟ ਆ ਗੱਡੀ ਤੇ ਇਹਦੀ ਵੀ ਬੈਟਰੀ ਨਵੀਂ, ਸਸਪੈਂਸ਼ਨ ਦਾ ਕੰਮ, ਠੀਕ ਹੈ, ਪਿੱਛੋਂ ਨਵੇਂ ਮਾਡਲ ਚ ਐਂਡਰੋਇਡ ਪਲੇਅਰ, 7D mat, Creta ਗੱਡੀ ਵਾਲੇ ਹਾਰਨ ਲੱਗੇ ਹੋਏ ਇਹਦੇ 'ਚ। ਠੀਕ ਹੈ, ਮਤਲਬ ਆਪਾਂ ਕੱਲੀ ਕੱਲੀ ਚੀਜ਼ ਤੇ ਧਿਆਨ ਦਿੱਤਾ ਹੋਇਆ ਵੀ ਪੂਰੀ ਸ਼ੌਂਕ ਨਾਲ ਉਹ ਕਰੀ ਵੀ ਆ। ਇੱਕ ਮਿੰਟ, ਮੈਂ ਅਨਲੌਕ ਕਰ ਦਿੰਦਾ ਜੇ ਅਨਲੌਕ ਕਰਨੀ।
ਮਿੱਤਰੋ, ਗੱਡੀ ਵੀ ਸੋਹਣੀ ਅੰਦਰੋਂ। ਘੈਂਟ ਆ ਗਈ। ਅਲਾਏ ਵੀਲ ਵਗੈਰਾ ਲੱਗੇ ਹੋਏ ਨੇਗੇ ਬਾਈ। ਅਲਾਏ ਵੀਲ ਕਾਫੀ ਮਹਿੰਗੇ ਹੋਣਗੇ ਤਾਂ?
ਇਹਦੇ, ਹਾਂਜੀ, ਇਹਦੇ ਕਾਫੀ ਕਾਸਟਲੀ ਹੈ ਜੀ।
ਠੀਕ ਹੈ। ਲੈ ਮਿੱਤਰੋ, ਗੱਡੀ ਚੈੱਕ ਕਰ ਸਕਦੇ, 2014 ਮਾਡਲ, ਫਸਟ ਓਨਰ ਗੱਡੀ ਆ।
ਹਾਂਜੀ।
ਇਹ ਐਨਓਸੀ ਬਈ ਮਿਲ ਜੂਦੀ?
ਇਹ ਐਨਓਸੀ ਅਗਲੇ ਨਾਮ ਦੀ ਸਿੱਧੀ ਕਟਾ ਕੇ ਦੇਵਾਂਗੇ। ਜਿਹੜਾ ਬੰਦਾ ਸੈਕੰਡ ਓਨਰ ਖਰੀਦੂਗਾ, ਉਹਦੇ ਨਾਮ ਦੀ ਕਟਾ ਕੇ ਦੇਵਾਂਗੇ ਜੀ।
ਠੀਕ ਹੈ ਬਾਈ।
1.5 ਲੱਖ ਭਰ ਕੇ ਲੋਨ ਵੀ ਹੋ ਜਾਊਗਾ ਇਹਦੇ ਤੇ।
1.5 ਲੱਖ ਭਰ ਕੇ ਲੋਨ ਹੋ ਜੂਗਾ।
ਹਾਂ, 1.5 ਜਾਂ 2 ਲੱਖ ਭਰ ਕੇ ਲੋਨ ਹੋ ਜਾਊਗਾ।
ਐਕਚੁਅਲ ਰੇਟ ਕਿੰਨਾ ਦਾ?
ਇਹਦਾ 4,85,000। ਰੇਟ ਆਪਣੇ ਸਾਰੀਆਂ ਦੇ ਫਿਕਸ ਹੁੰਦੇ ਆ ਜੀ ਘਟਾ ਕੇ, ਆਪਾਂ ਰੇਟ ਪਹਿਲਾਂ ਹੀ ਜ਼ਿਆਦਾ ਨਹੀਂ ਮੰਗਦੇ।
ਠੀਕ ਹੈ ਬਾਈ।
14 ਮਾਡਲ ਆ, 1.5 ਲੱਖ ਉੱਤੇ ਲਾਇਆ ਵਾ ਗੱਡੀ ਤੇ, ਤੁਹਾਨੂੰ ਦਿਖੂਗਾ ਵੀ ਆ ਕੇ, ਆਏ ਨਹੀਂ ਹੋਊਗਾ ਵੀ ਗੱਲਾਂ 'ਚ ਹੀ 1.5 ਲੱਖ ਲਾਤਾ, ਤੁਹਾਨੂੰ ਦਿਖੂਗੀ ਆ ਪੈਸੇ ਲੱਗੇ ਹੋਏ।
ਠੀਕ ਹੈ। ਠੀਕ ਹੈ। ਲੈ ਮਿੱਤਰੋ, 4,85,000 ਦੀ ਤੁਹਾਨੂੰ ਗੱਡੀ ਮਿਲ ਜੂ, 14 ਮਾਡਲ, ਫਸਟ ਓਨਰ ਦੀ ਗੱਡੀ, ਐਨਓਸੀ ਸਿੱਧੀ ਤੁਹਾਡੇ ਨਾਂ ਦੀ ਕਟਾ ਕੇ।
14 ਮਾਡਲ, ਫਸਟ ਓਨਰ ਜੀ। ਹਾਂਜੀ।
ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ। 4,85,000 ਦੀ ਗੱਡੀ ਨੈਟ ਮਿਲ ਜੂਗੀ। ਅਲਾਏ ਵੀਲ ਲੱਗੇ ਹੋਏ ਨੇ 20 ਇੰਚੀ, ਲੋ ਪ੍ਰੋਫਾਈਲ ਦੇ ਟਾਇਰ ਨੇ, ਸਪੇਸਰ ਬਾਗੇ ਲੱਗੇ ਨੇ।
ਹਾਂਜੀ ਵੀਰੇ, 80% ਟਾਇਰ ਨੇ ਘੱਟੋ ਘੱਟ।
ਠੀਕ ਹੈ ਜੀ। 80% ਹੈਗੇ ਵੀਰ, ਵੱਧ ਹੀ ਹੋਣਗੇ ਹਨਾ।
ਹਾਂਜੀ।
ਅੱਗੇ ਬਾਈ ਇਹ ਕਿਹੜੀ ਆ ਗਈ ਇੱਧਰ?
ਅੱਗੇ ਬਾਈ ਤਾਂ ਇਹਦੀ ਤਾਂ ਸਾਈ ਹੋਈ ਵੀ ਆ ਹੋਂਡਾ ਸਿਟੀ ਦੀ, 2009 ਮਾਡਲ ਆ ਜੀ ਹੋਂਡਾ ਸਿਟੀ, ਇਹਦੀ ਸਾਈ ਹੋਈ ਵੀ ਹੈ ਜੀ।
ਠੀਕ ਹੈ, ਓਕੇ ਓਕੇ ਓਕੇ, ਠੀਕ ਹੈ। ਅੱਗੇ ਬੀਮਰ ਆ ਗਈ ਵੀਰੇ ਇੱਧਰ।
ਹਾਂ, BMW ਆ ਗਈ 525 ਸਪੋਰਟਸ ਜੀ।
ਠੀਕ ਹੈ ਵੀਰੇ।
ਹਾਂਜੀ ਬਾਈ, 10 ਮਾਡਲ ਆ ਇਹ, 12 ਰਜਿਸਟਰਡ ਆ, ਨਵੀਂ ਸ਼ੇਪ ਵਾਲੀ ਆ ਜਾਂਦੀ ਹੈ ਜੀ ਇਹ।
ਠੀਕ ਆ।
ਚਾਰੋਂ ਟਾਇਰ ਨਵੇਂ ਆ ਤੇ ਬੈਟਰੀ ਨਵੀਂ ਰਖਾ ਕੇ ਮਿਲੂ, ਇੰਸ਼ੋਰੈਂਸ ਪਿਆ ਕਾਰ ਦਾ, ਵਿਦ ਐਨਓਸੀ ਮਿਲ ਜੂ ਜੀ ਆਪਾਂ ਨੂੰ ਇਹ 5,65,000 ਰੁਪਏ ਦੀ।
5,65,000 ਦੀ ਵੀਰੇ।
ਹਾਂਜੀ ਵੀਰੇ, ਸਨਰੂਫ ਆ ਜੀ।
ਮਿੱਤਰੋ, 5,65,000 ਦੀ ਇਹ ਮਿਲ ਜੂਗੀ ਵਿਦ ਸਨਰੂਫ।
ਹਾਂਜੀ, 6 ਸਿਲੰਡਰ ਇੰਜਣ ਹੈ ਜੀ, ਡੀਜ਼ਲ ਸਪੋਰਟਸ ਜੀ।
ਸਪੋਰਟਸ ਆ ਨਾ ਵੀਰੇ ਇਹ? ਠੀਕ ਹੈ, 535 ਵਾਲਾ ਮਾਡਲ ਆ ਨਾ ਵੀਰੇ ਇਹ?
ਹਾਂਜੀ।
ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ ਵੀਰੇ, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ। ਇਹਦੇ ਲੋਨ ਵਗੈਰਾ ਹੋ ਜੂ ਵੀਰੇ ਕਿੱਦਾਂ?
ਇਹਦੇ ਤੇ ਹਾਂ ਵੀਰੇ ਲੋਨ ਹੋ ਜਾਊਗਾ, ਇਹਦੇ ਤੇ ਵੀ ਕਰਾ ਦਾਂਗੇ ਲੋਨ।
ਠੀਕ ਹੈ, 5,65,000 ਦੀ ਵੀਰੇ ਮਿਲ ਜੂਗੀ। ਬਾਕੀ ਵੀਰੇ ਇੱਕ ਵਾਰੀ ਮਾੜਾ ਮੋਬਾਈਲ ਨੰਬਰ ਲਿਖਾ ਦਿਓ ਜੀ ਆਪਣਾ।
ਮੋਬਾਈਲ ਨੰਬਰ ਵੀਰੇ ਆਪਣਾ ਹੈਗਾ ਜੀ 97799 ਜੀ 41244 ਜੀ ਫੋਨ ਨੰਬਰ ਆ। ਜੇ ਕੋਈ ਵੀ ਮੇਰੇ ਵੀਰ ਨੇ ਆਉਣਾ, ਆਪਾਂ ਨੂੰ ਫੋਨ ਕਰਕੇ ਆਉਣ ਜਦੋਂ ਵੀ ਆਉਣਾ, ਮਤਲਬ ਮੇਰੇ ਨਾਲ ਗੱਲ ਹੋ ਕੇ ਆਉਣ, ਕਿਉਂਕਿ ਮੈਂ ਹੀ ਮਿਲਣਾ ਅਗਲੇ ਨੂੰ।
ਠੀਕ ਹੈ ਬਾਈ। ਠੀਕ ਹੈ, ਲੈ ਮਿੱਤਰੋ ਗੱਲਬਾਤ ਕਰ ਲਿਓ।
ਹਾਂਜੀ,
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ।
ਤੇ ਬਈ ਬਣੇ ਰਹੋ ਆਪਣੇ ਸੁਖਤਰਾ ਪ੍ਰੋਡਕਸ਼ਨ YouTube channel. ਸਤਿ ਸ਼੍ਰੀ ਅਕਾਲ।